ਐਕਸਾਈਜ਼ ਡਿਪਾਰਟਮੈਂਟ ਬੜਾ ਤੇਜ਼ ਹੋਇਆ ਹੋਇਆ, ਬੜਾ ਦੁਕਾਨਦਾਰ ਬੜੀ ਚਰਚਾ ਕਰਦੇ ਆ ਕਿ ਭਾਈ ਇੰਨੀਆਂ ਰੇਡਾਂ ਪੈ ਰਹੀਆਂ ਨੇ, ਸੱਚਮੁੱਚ ਪੈ ਰਹੀਆਂ ਜਾਂ ਕੋਈ ਖੌਫ ਹੀ ਹੈ ਜੀ ਅਜੇ?
ਤੇ ਉਹ ਜਿਹੜੇ ਬਾਊ ਜੀ ਸੀ, ਉਹਨਾਂ ਦੀਆਂ ਦੋ ਦੁਕਾਨਾਂ ਨੇ, ਦੂਸਰੀ ਦੁਕਾਨ ਦਾ ਜਿਹੜਾ ਨੌਕਰ ਸੀ ਉਹ ਭੱਜਿਆ ਭੱਜਿਆ ਆਇਆ, ਕਹਿੰਦਾ ਉਧਰਲੀ ਦੁਕਾਨ ਤੇ ਹਮਲਾ ਹੋ ਗਿਆ ਜੀ। ਤੇ ਅਸੀਂ ਵੀ ਡਰ ਗਏ ਸਾਰੇ ਵੀ ਭਾਈ ਇਹ ਦਿਨ ਦਿਹਾੜੇ ਹਮਲੇ ਹੋਣ ਲੱਗੇ Punjab 'ਚ। ਇਸ ਨੂੰ ਉਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਜੀ, ਇਸ ਨੂੰ ਜਿਹੜੇ ਪੂਰੇ Punjab ਦੇ ਕਿਸਾਨ ਨੇ ਉਹ ਕਿਸਾਨੀ ਦੇ ਉੱਤੇ ਸਭ ਤੋਂ ਵੱਡਾ ਹਮਲਾ ਕਹਿ ਰਹੇ ਨੇ ਜੀ। ਤੇ ਹਰ ਪਿੰਡ ਦੇ ਵਿੱਚ ਅੱਜ ਦੀ ਘੜੀ ਕਿਸਾਨਾਂ ਵੱਲੋਂ ਆਪਦੇ ਸੰਘਰਸ਼ ਦੀ ਤਿਆਰੀ ਕੀਤੀ ਜਾ ਰਹੀ ਹੈ। ਮੈਂ ਪੁੱਛਿਆ ਵੀ ਇਹਦਾ ਰੀਜ਼ਨ ਕੀ ਹੈ ਵੀ, ਉਹ ਕਹਿੰਦੇ ਜੀ ਵੀ ਇਹ ਹੁਣ ਅੱਜ ਉਹਨਾਂ ਦੀ ਵਾਰੀ ਹੈ, ਕੱਲ੍ਹ ਨੂੰ ਸਾਡੀ ਵਾਰੀ ਆਊਗੀ।
ਜੀ।
ਕਿਸਾਨਾਂ ਦੀਆਂ ਜੋ ਵੀਡੀਓਜ਼ ਆ ਰਹੀਆਂ ਨੇ, ਇਹ ਟਰੈਕਟਰ ਮਾਰਚ ਪੂਰੇ Punjab ਦੇ ਵਿੱਚ ਕੱਢਣ ਦੀ ਤਿਆਰੀ ਹੋ ਰਹੀ ਹੈ। ਉਹ ਕਹਿੰਦਾ ਜੀ ਜ਼ਮੀਨ ਤਾਂ ਮੈਂ ਦੇਣੀ ਨਹੀਂ, ਉਹ ਮੇਰੇ ਉਹ ਕਹਿੰਦਾ ਵੀ ਉਹਦੇ ਮਰਨ ਤੋਂ ਬਾਅਦ ਸਰਕਾਰ ਜ਼ਮੀਨ ਲੈ ਲੇ।
ਜੀ।
ਵੀ ਜ਼ਮੀਨ ਦੇਣੀ ਤਾਂ ਭੁੱਲ ਜਾਓ ਜੀ, ਜ਼ਮੀਨ 'ਚ ਤਾਂ ਅਸੀਂ ਵੜਨ ਨਹੀਂ ਦਿੰਦੇ।
ਜੀ। ਭਗਵੰਤ ਮਾਨ ਸਾਹਿਬ ਵੀ ਸੋਫਾ ਛੱਡ ਕੇ, ਡਰਾਇੰਗ ਰੂਮ ਛੱਡ ਕੇ ਮੰਜਿਆਂ ਤੇ ਬਹਿਣ ਲੱਗੇ, ਖੇਤਾਂ ਜਾ ਕੇ ਲੋਕਾਂ ਨਾਲ ਗੱਲਾਂ ਕਰ ਰਹੇ ਨੇ, ਜੋ ਪ੍ਰਚਾਰ ਕੀਤਾ ਜਾ ਰਿਹਾ ਆ।
ਉਸ ਜਿਹੜੇ ਸੀਨੀਅਰ ਮੰਤਰੀ ਸਾਹਿਬ ਸੀਗੇ, ਉਹਨਾਂ ਵੱਲੋਂ ਇਸ ਤਰ੍ਹਾਂ ਦੇ ਬਿਆਨ ਦਿੱਤੇ ਗਏ ਸੀ ਵੀ ਜਿਹੜੇ ਕਿਸਾਨ ਨੇ ਸਾਡੇ ਲਵੇ ਤਾਂ ਖੁਦ ਆ ਰਹੇ ਨੇ ਚੱਲ ਕੇ ਜ਼ਮੀਨਾਂ ਦੇਣ ਨੂੰ। ਉਹਨਾਂ ਬਿਆਨਾਂ ਕਰਕੇ ਕਿਸਾਨਾਂ ਦਾ ਜਿਹੜਾ ਗੁੱਸਾ ਹੈ ਉਹ ਪਹਿਲਾਂ ਨਾਲੋਂ ਹੋਰ ਵੱਧਦਾ ਜਾ ਰਿਹਾ ਜੀ। ਚਾਰ ਪਿੰਡ ਦੀਆਂ ਪੰਚਾਇਤਾਂ ਨੇ ਤਾਂ ਬੋਰਡ ਲਾਤੇ ਵੀ ਅਸੀਂ ਆਪਦੇ ਏਰੀਏ 'ਚ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਵੜਨ ਨਹੀਂ ਦੇਣਾ।
ਇੱਕ ਸ਼ਰਮਾ ਜੀ, ਮਾਲਵਿੰਦਰ ਕੰਗ ਸਾਹਿਬ ਦਾ ਬੜਾ ਚਰਚਾ ਦੇ ਵਿੱਚ ਆ, ਕੋਈ ਉਹਨਾਂ ਨੇ ਸੰਦੇਸ਼ ਭੇਜਿਆ ਸੀਗਾ, ਬਾਅਦ ਚ ਡਿਲੀਟ ਕਰਤਾ।
ਖਹਿਰਾ ਸਾਹਿਬ ਦੋਸ਼ ਲਾ ਰਹੇ ਨੇ ਵੀ ਇਹ ਜਿਹੜਾ ਡਿਲੀਟ ਕੀਤਾ ਉਹਨਾਂ ਨੇ, ਉਹ ਦਿੱਲੀ ਵਾਲਿਆਂ ਦੇ ਪ੍ਰੈਸ਼ਰ ਥੱਲੇ ਕੀਤਾ, ਕੰਗ ਸਾਹਿਬ ਨੇ ਡਿਲੀਟ ਕੀਤਾ ਜੀ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਸਵਾਗਤ ਹੈ ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ। ਕੁਝ ਦਿਨ ਪ੍ਰਵੇਸ਼ ਸ਼ਰਮਾ ਜੀ ਨਾਸਾਜ਼ ਰਹੇ ਨੇ, ਇਉਂ ਲੱਗਦਾ ਸੀ ਜਿੱਦਾਂ ਪਹਿਲਾਂ ਇੱਕ ਚੁਟਕਲੇ ਆਉਂਦੇ ਹੁੰਦੇ ਸੀ ਕਿ ਭਾਈ ਸਰਕਾਰੀ ਬੱਸ ਆ ਕਹਿੰਦੇ ਟੇਢੀ ਜਿਹੀ ਚੱਲਦੀ ਆ। ਮੈਂ ਸ਼ਰਮਾ ਜੀ ਕੋਈ ਸਰਕਾਰੀ ਤਾਂ ਨਹੀਂ ਤੁਹਾਨੂੰ ਕਿਤੇ ਹੱਥ ਹੁੱਥ ਲੱਗ ਗਏ? ਤੇ ਸ਼ਰਮਾ ਜੀ ਕਹਿੰਦੇ ਨਹੀਂ ਜੀ, ਕਹਿੰਦੇ ਕੋਈ ਹੋਰ ਹੀ ਕਾਰਨ ਸੀਗੇ। ਰਲ ਮਿਲ ਕੇ ਪੁੱਛ ਲੈਂਦੇ ਆ ਤੇ ਨਾਲੇ ਅੱਜ ਦੀਆਂ ਖਬਰਾਂ ਦੇ ਉੱਤੇ ਝਾਤ ਪਾ ਲਾਂਗੇ। ਥਾਈਲੈਂਡ ਕੰਬੋਡੀਆ ਦਾ ਵਾਰ ਰੁਕ ਸਕਦਾ ਆ? ਉਹ ਮੁਲਕ ਨੇ ਜਿਨ੍ਹਾਂ ਦਾ ਕਦੇ ਸੁਣਿਆ ਹੀ ਨਹੀਂ ਸੀ ਕਿ ਇੱਥੇ ਵੀ ਜੰਗ ਹੋ ਸਕਦੀ ਆ। ਤੇ ਡੋਨਲਡ ਟਰੰਪ ਸਾਹਿਬ ਦਾ ਵੀ ਇਹਦੇ 'ਚ ਵੱਡਾ ਰੋਲ ਆ, ਉਹ ਕਹਿੰਦੇ ਭਾਈ ਮੈਨੂੰ ਤਾਂ ਇੰਡੀਆ ਪਾਕਿਸਤਾਨ ਹੀ ਲੱਗਦਾ ਆ। ਤੇ ਦੂਜੇ ਪਾਸੇ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਚਰਚਾ ਕਰ ਲਾਂਗੇ ਜੀ, ਤੇ ਕੁਝ ਹੋਰ ਡਿਪਾਰਟਮੈਂਟਸ ਦੀ ਗੱਲ ਕਰ ਲਾਂਗੇ, ਕੁਝ ਵਿਧਾਇਕਾਂ ਦੀ ਗੱਲ ਕਰ ਲਾਂਗੇ, ਕੁਝ ਯੂ ਟਰਨਸ ਦੀ ਗੱਲ ਕਰ ਲਾਂਗੇ। ਪਹਿਲਾਂ ਸ਼ਰਮਾ ਜੀ ਦਾ ਸਵਾਗਤ ਕਰ ਲੈਂਦੇ ਆ। ਪ੍ਰਵੇਸ਼ ਜੀ, ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਰਵਿੰਦਰ ਜੀ।
ਪ੍ਰਵੇਸ਼ ਜੀ, ਮੈਂ ਦਰਸ਼ਕਾਂ ਨੂੰ ਦੱਸਦਾ ਸੀ, ਮੈਂ ਕਿਹਾ ਜੀ ਤੁਸੀਂ ਤਬੀਅਤ ਖਰਾਬ ਕਰ ਲਈ ਸੀ ਕੁਛ ਚਿਰ, ਤੇ ਕੋਈ ਐਂ ਤਾਂ ਨਹੀਂ ਵੀ ਜਿੱਦਾਂ ਉਹ ਅੱਜ ਕੱਲ੍ਹ ਦੁਕਾਨਾਂ ਦਕੂਨੇ ਵਾਲਾ ਤੇ ਕਹਿੰਦੇ ਹਮਲੇ ਹੁਮਲੇ ਹੁੰਦੇ ਆ, ਤੁਹਾਡੇ ਕੋਈ ਹਮਲਾ ਹੋਵੇ ਆਂਢ ਗੁਆਂਢ ਦੇ ਵਿੱਚ ਜੀ ਕਿਤੇ?
ਨਹੀਂ, ਇਹ ਤਾਂ ਆਪਾਂ ਡਾਕਟਰ ਸਾਹਿਬ ਕਹਿੰਦੇ ਵੀ ਵਾਇਰਲ ਹੈ ਜੀ, ਪਰ ਇਹ ਤਾਂ ਹੁਣ ਪਤਾ ਨਹੀਂ ਜੀ ਵੀ ਕਈ ਬੰਦੇ ਇਸ ਤਰ੍ਹਾਂ ਦੇ ਨੇ ਜਿਹੜੇ ਦੂਸਰੀ ਵਾਰ ਨੰਬਰ ਲੱਗ ਗਿਆ ਜਿਨ੍ਹਾਂ ਦਾ ਜੀ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਇੱਕ ਵਾਰੀ ਨੰਬਰ ਲੱਗ ਕੇ ਚਲੋ ਪ੍ਰਮਾਤਮਾ ਕਿਰਪਾ ਕਰਨ, ਹੁਣ ਤੰਦਰੁਸਤ ਰਹੀਏ ਜੀ। ਗਲਾ ਤਾਂ ਐ ਹੋ ਗਿਆ ਸੀ ਜਿਵੇਂ ਗਲੇ 'ਚ ਕੋਈ ਇੱਟ ਫਸ ਗਈ ਹੁੰਦੀ ਹੈ ਜੀ, ਆਵਾਜ਼।
ਤੇ ਅੰਬਾਂ ਦਾ ਸੀਜ਼ਨ ਘਟ ਗਿਆ ਜੀ ਹੁਣ ਸ਼ਰਮਾ ਜੀ, ਅੰਬਾਂ ਦਾ ਸੀਜ਼ਨ ਖਤਮ ਹੋ ਗਿਆ, ਅੰਬ ਉਂਬ ਹੁਣ ਘੱਟ ਖਾਇਆ ਕਰੋ।
ਐਕਚੁਅਲੀ ਅੰਬ ਰਵਿੰਦਰ ਜੀ ਪਹਿਲਾਂ ਵਰਗੇ ਨਹੀਂ ਰਹੇ, ਹੁਣ ਤਾਂ ਜ਼ਹਿਰ ਹੀ ਆ ਰਿਹਾ ਨਿਰਾ। ਪਹਿਲਾਂ ਦੇਖੋ, ਪਹਿਲਾਂ ਹੀ ਤੋੜ ਤੋੜ ਕੇ ਖਾ ਖੂ ਜਾਂਦੇ ਸੀਗੇ, ਹੁਣ ਤਾਂ ਪ੍ਰੋਪਰਲੀ ਜਿਹੜੇ ਪ੍ਰੀਜ਼ਰਵ ਕੀਤੇ ਹੋਏ ਨੇ ਉਹ ਵੀ ਖਾਣੇ ਮਹਿੰਗੇ ਪੈ ਰਹੇ ਨੇ ਜੀ ਸਾਡੇ ਵਰਗੇ ਬੰਦਿਆਂ ਨੂੰ। ਪਤਾ ਨਹੀਂ ਕਿਹੋ ਜਿਹੇ ਫਰੂਟ ਆ ਰਹੇ ਨੇ ਜੀ, ਕੀ ਇਹਨਾਂ 'ਚ ਲਾ ਕੇ ਦਿੰਦੇ ਨੇ ਦੁਕਾਨਦਾਰ, ਕੀ ਲਾਉਂਦੇ ਨੇ, ਸਮਝ ਤੋਂ ਬਾਹਰ ਹੈ। ਨਾਲੇ ਤਾਂ ਪਹਿਲਾਂ ਨਾਲੋਂ ਮਹਿੰਗਾਈ ਵਧੀ ਪਈ ਹੈ ਜੀ, ਨਾਲੇ ਅਸੀਂ ਵੱਧ ਪੈਸੇ ਦੇ ਕੇ ਜ਼ਹਿਰ ਹੀ ਖਰੀਦ ਰਹੇ ਹਾਂ ਰਵਿੰਦਰ ਜੀ ਪਹਿਲਾਂ ਨਾਲੋਂ। ਪਹਿਲਾਂ ਦੇਖੋ ਸਸਤੇ ਅੰਬ ਹੁੰਦੇ ਸੀਗੇ ਤੇ ਬਿਨਾਂ ਧੋਤੇ ਖਾ ਲੈਂਦੇ ਸੀ, ਫਿਰ ਵੀ ਕੋਈ ਸਿਹਤ ਤੇ ਮਾੜਾ ਅਸਰ ਨਹੀਂ ਪੈਂਦਾ ਸੀਗਾ। ਹੁਣ ਦੇਖੋ ਮਹਿੰਗਾ ਅੰਬ ਲੈ ਕੇ ਵੀ ਮਹਾਰਾਜ ਇੰਨੇ ਇੰਨੇ ਦਿਨ ਮੰਜੇ ਤੇ ਪਾ ਦਿੰਦਾ, ਪਤਾ ਨਹੀਂ ਕੀ ਹੋ ਗਿਆ ਜੀ।
ਜੀ। ਤੇ ਇਹ ਮਹਿੰਗਾਈ ਤੇ ਸ਼ਰਮਾ ਜੀ ਕਹਿੰਦੇ ਬੜਾ ਐਕਸਾਈਜ਼ ਡਿਪਾਰਟਮੈਂਟ ਬੜਾ ਤੇਜ਼ ਹੋਇਆ ਹੋਇਆ, ਬੜਾ ਦੁਕਾਨਦਾਰ ਬੜੀ ਚਰਚਾ ਕਰਦੇ ਆ ਕਿ ਭਾਈ ਇੰਨੀਆਂ ਰੇਡਾਂ ਪੈ ਰਹੀਆਂ ਨੇ, ਸੱਚਮੁੱਚ ਪੈ ਰਹੀਆਂ ਜਾਂ ਕੋਈ ਖੌਫ ਹੀ ਹੈ ਜੀ ਅਜੇ?
ਨਹੀਂ, ਇਹ ਖੈਰ ਪਹਿਲਾਂ ਨਾਲੋਂ ਤਾਂ ਜੋ ਦੱਸਦੇ ਨੇ ਜਿਹੜੇ ਦੁਕਾਨਦਾਰ ਨੇ, ਦਬੀ ਆਵਾਜ਼ 'ਚ ਦੱਸਦੇ ਨੇ ਰਵਿੰਦਰ ਜੀ, ਉਹ ਖੁੱਲ੍ਹ ਕੇ ਤਾਂ ਦੱਸਦੇ ਨਹੀਂ, ਕਿਉਂਕਿ ਉਹਨਾਂ ਨੂੰ ਇਹ ਡਰ ਹੁੰਦਾ ਵੀ ਜੇ ਰੌਲਾ ਪਿਆ ਕਿਤੇ ਸਾਡਾ ਨਾਂ ਨਾ ਆ ਜਾਏ, ਵੀ ਫੇਰ ਸਾਨੂੰ ਮਹਿਕਮਾ ਆ ਕੇ ਪਰੇਸ਼ਾਨ ਨਾ ਕਰੇ। ਤੇ ਰੇਡਾਂ ਦਾ ਤਾਂ ਹੁਣ ਇਹ ਆਲਮ ਹੈ ਜੀ ਵੀ ਉਹਨਾਂ ਨੇ ਆਪਦੇ ਕੋਡ ਵਰਡ ਰੱਖੇ ਹੋਏ ਨੇ ਜੀ। ਆ ਕੁਝ ਦਿਨ ਪਹਿਲਾਂ ਕਿਸੇ ਦੁਕਾਨ ਤੇ ਖੜਾ ਸੀ ਮੈਂ, ਤੇ ਉਹ ਜਿਹੜੇ ਬਾਊ ਜੀ ਸੀ ਉਹਨਾਂ ਦੀਆਂ ਦੋ ਦੁਕਾਨਾਂ ਨੇ, ਦੂਸਰੀ ਦੁਕਾਨ ਦਾ ਜਿਹੜਾ ਨੌਕਰ ਸੀ ਉਹ ਭੱਜਿਆ ਭੱਜਿਆ ਆਇਆ, ਕਹਿੰਦਾ ਉੱਧਰਲੀ ਦੁਕਾਨ ਤੇ ਹਮਲਾ ਹੋ ਗਿਆ ਜੀ। ਤੇ ਅਸੀਂ ਵੀ ਡਰ ਗਏ ਸਾਰੇ ਵੀ ਭਾਈ ਇਹ ਦਿਨ ਦਿਹਾੜੇ ਹਮਲੇ ਹੋਣ ਲੱਗੇ Punjab 'ਚ, ਵੀ ਲਾਅ ਐਂਡ ਆਰਡਰ ਦਾ ਜਨਾਜ਼ਾ ਨਿਕਲ ਗਿਆ। ਅਸੀਂ ਐਂ ਡਿਸਕਸ ਜਿਹਾ ਕਰਨ ਲੱਗੇ ਤੇ ਅੱਗੋਂ ਦੁਕਾਨਦਾਰ ਸਾਹਿਬ ਕਹਿੰਦੇ ਵੀ ਭਾਈ ਇਹ ਇਹ ਉਹ ਹਮਲਾ ਨਹੀਂ ਹੈਗਾ ਕਹਿੰਦੇ ਜਿਹੜਾ ਤੁਸੀਂ ਕਹਿੰਦੇ ਹੋ, ਇਹ ਤਾਂ ਕਹਿੰਦੇ ਸਾਡੇ ਕੋਡ ਵਰਡ ਨੇ ਵੀ ਜਦੋਂ ਐਕਸਾਈਜ਼ ਮਹਿਕਮਾ ਸਾਡੀ ਦੁਕਾਨ ਤੇ ਰੇਡ ਕਰਦਾ, ਅਸੀਂ ਇਹਨੂੰ ਕਹਿ ਦੇਣਾ ਵੀ ਸਾਡੀ ਦੁਕਾਨ ਤੇ ਹਮਲਾ ਹੋ ਗਿਆ। ਤੇ ਉਹ ਫਿਰ ਉਹ ਬਸ ਉਹ ਕਹਿੰਦੇ ਜੀ ਵੀ ਅਸੀਂ ਜੇ ਹੁਣ ਸਿੱਧਾ ਕਹਿੰਦੇ ਵੀ ਐਕਸਾਈਜ਼ ਮਹਿਕਮੇ ਨੇ ਰੇਡ ਕਰਤੀ, ਫੇਰ ਕਹਿੰਦੇ ਜਿਹੜਾ ਸੁਣਨ ਵਾਲਾ ਬੰਦਾ ਉਹਨੂੰ ਐਂ ਲੱਗਦਾ ਵੀ ਪਤਾ ਨਹੀਂ ਕਿੱਡੇ ਕਿੱਡੇ ਕੁ ਚੋਰ ਆ ਦੁਕਾਨਦਾਰ ਨੇ ਜਿਹੜੇ।
ਜੀ।
ਤੇ ਇਸ ਤਰ੍ਹਾਂ ਦੇ ਕੰਮ ਸਾਡੇ ਦੁਕਾਨਦਾਰ ਭਰਾ ਕਰ ਰਹੇ ਨੇ ਜੀ, ਉਹਨਾਂ ਦੇ ਆਪਦੇ ਸਿਸਟਮ ਨੇ ਵੀ ਚਲੋ ਟਾਈਮਲੀ ਇਨਫੋਰਮੇਸ਼ਨ ਦੂਸਰੇ ਦੁਕਾਨਦਾਰਾਂ ਨਾਲ ਸ਼ੇਅਰ ਕਰ ਲਈਏ ਜੀ, ਕਹਿੰਦੇ ਸਾਡਾ ਤਾਂ ਸਿਰਫ ਇਹੀ ਪਰਪਸ ਹੈ।
ਜੀ। ਸੋ ਬੜਾ ਰੋਚਕ ਜਿਹਾ ਕਿੱਸਾ ਆ ਜੀ ਇਹ ਭਾਈਵਾਲੀ ਦਾ, ਇਹ ਦੁਕਾਨਦਾਰਾਂ ਦਾ ਕਿਸ ਤਰੀਕੇ ਨਾਲ ਉਹ ਇੱਕ ਦੂਜੇ ਨੂੰ ਸੰਦੇਸ਼ ਦੇ ਰਹੇ ਨੇ। ਸੋ ਸ਼ਰਮਾ ਜੀ, ਇਸ ਤੋਂ ਬਾਅਦ ਲੈਂਡ ਪੂਲਿੰਗ ਪਾਲਿਸੀ ਵਾਲੇ ਪਾਸੇ ਥੋੜ੍ਹੀ ਤਵੱਜੋ ਕਰ ਲੈਂਦੇ ਹਾਂ, ਕਿਉਂਕਿ ਪੂਰੇ ਪੰਜਾਬ ਦਾ ਧਿਆਨ ਇਸ ਵੇਲੇ ਕਿਸਾਨਾਂ ਵੱਲ, ਸਰਕਾਰ ਵੱਲ ਤੇ ਵਿਰੋਧੀਆਂ ਦਾ ਵੀ ਧਿਆਨ ਸਾਰਾ ਲੈਂਡ ਪੂਲਿੰਗ ਪਾਲਿਸੀ ਵੱਲ ਹੀ ਹੈ। ਇੱਥੋਂ ਤੱਕ ਕਿ ਮੈਨੂੰ ਲੱਗਦਾ ਹੈ ਕੇਂਦਰ ਸਰਕਾਰ ਵੀ ਇਸ ਵੇਲੇ ਪੂਰੀ ਫੋਕਸਡ ਹੈ ਕਿ ਭਾਈ Punjab 'ਚ ਕੀ ਹੋ ਰਿਹਾ ਕਿਸਾਨਾਂ ਦੇ ਨਾਲ। ਉਹਨਾਂ ਦੇ ਮੈਨੂੰ ਲੱਗਦਾ ਧੋਤੇ ਗਏ ਆ ਪਾਪ, ਤੇ ਆ ਜਿਹੜਾ Punjab ਦੇ ਸਿਰ, Punjab ਸਰਕਾਰ ਦੇ ਸਿਰ ਜੋ ਇਲਜ਼ਾਮ ਇਸ ਵੇਲੇ ਲੱਗ ਰਹੇ ਨੇ, ਉਹ ਕਿੰਨੇ ਕੁ ਸੱਚੇ ਨੇ, ਕਿੰਨੇ ਕੁ ਝੂਠੇ ਨੇ ਤੇ ਕੀ ਕੁਝ ਚੱਲ ਕੀ ਰਿਹਾ ਜੀ ਇਸ ਵੇਲੇ Punjab?
ਐਕਚੁਅਲੀ ਰਵਿੰਦਰ ਜੀ, ਜਿਹੜਾ ਲੈਂਡ ਪੂਲਿੰਗ ਦਾ ਮਸਲਾ ਹੈ, ਇਹ ਨਾ Punjab ਦਾ ਸਭ ਤੋਂ ਵੱਡਾ ਮਸਲਾ ਬਣ ਗਿਆ। ਪਹਿਲਾਂ ਕੁਝ ਕੁ ਦਿਨ ਪਹਿਲਾਂ ਆਪਾਂ ਇਹ ਡਿਸਕਸ ਕਰਦੇ ਸੀ ਵੀ ਇਹ ਸਭ ਤੋਂ ਵੱਡਾ ਮਸਲਾ ਬਣ ਸਕਦਾ ਹੈ, ਪਰ ਪਿਛਲੇ ਕੁਝ ਕੁ ਦਿਨਾਂ ਦੇ ਵਿੱਚ ਜਿਹੜੀਆਂ ਡਿਵੈਲਪਮੈਂਟਸ ਹੋਈਆਂ ਨੇ, ਜਿਸ ਤਰ੍ਹਾਂ ਦੇ ਅਨਾਉਂਸਮੈਂਟਾਂ ਕਿਸਾਨ ਯੂਨੀਅਨਾਂ ਵੱਲੋਂ, ਕਿਸਾਨ ਲੀਡਰਾਂ ਵੱਲੋਂ ਕਰੀਆਂ ਗਈਆਂ ਨੇ, ਉਹਨਾਂ ਦੇ ਆਪਾਂ ਨੂੰ ਇਹ ਤਾਂ ਪਤਾ ਵੀ ਜਿਹੜੇ ਕਿਸਾਨ ਨੇ ਉਹ ਆਪਣੇ ਸਾਰੇ ਜਦੋਂ ਇਸ ਤਰ੍ਹਾਂ ਦਾ ਕੋਈ ਵੀ ਮਸਲਾ ਹੁੰਦਾ ਤਾਂ ਉਹ ਇਕੱਠੇ ਹੋਣ ਨੂੰ ਮਿੰਟ ਲਾਉਂਦੇ ਨੇ।
ਜੀ
ਤੇ ਇਸ ਇਸ ਨੂੰ ਉਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਜੀ, ਇਸ ਨੂੰ ਜਿਹੜੇ ਪੂਰੇ Punjab ਦੇ ਕਿਸਾਨ ਨੇ ਉਹ ਕਿਸਾਨੀ ਦੇ ਉੱਤੇ ਸਭ ਤੋਂ ਵੱਡਾ ਹਮਲਾ ਕਹਿ ਰਹੇ ਨੇ ਜੀ। ਕਿਉਂਕਿ ਤੁਹਾਨੂੰ ਵੀ ਸ਼ਾਇਦ ਯਾਦ ਹੋਣਾ ਰਵਿੰਦਰ ਜੀ, ਜਦੋਂ ਸੈਂਟਰ ਗਵਰਨਮੈਂਟ ਨੇ ਕੁਛ ਤਿੰਨ ਕਾਨੂੰਨ ਲੈ ਕੇ ਆਈ ਹੈ ਫਸਲਾਂ ਦੇ ਮਾਮਲੇ ਦੇ ਵਿੱਚ, ਉਦੋਂ ਵੀ ਬਹੁਤ ਵੱਡੇ ਲੈਵਲ ਦੇ ਉੱਤੇ ਸੰਘਰਸ਼ ਕਿਸਾਨਾਂ ਨੇ ਛੇੜਿਆ ਸੀਗਾ।
ਜੀ
ਪਰ ਹੁਣ ਕਿਸਾਨਾਂ ਦਾ ਕਹਿਣਾ ਹੈ ਵੀ ਉਹ ਤਾਂ ਫਸਲਾਂ ਦਾ ਮਸਲਾ ਸੀਗਾ ਜੀ, ਇਹ ਤਾਂ ਮਸਲਾ ਸਾਡੀਆਂ ਜ਼ਮੀਨਾਂ ਦਾ ਹੈ। ਜਿਹੜੀ ਪੈਂਹਠ ਹਜ਼ਾਰ ਏਕੜ ਦੀ ਰਵਿੰਦਰ ਜੀ ਗੱਲ ਕਰੀ ਜਾ ਰਹੀ ਹੈ, ਇਹ ਮਸਲਾ ਬੇਸਿਕਲੀ ਉਹ ਪੈਂਹਠ ਹਜ਼ਾਰ ਏਕੜ ਤੇ ਨਹੀਂ ਰਹਿ ਗਿਆ ਹੁਣ। ਹੁਣ ਤਾਂ ਇਹ ਮਸਲਾ ਪੂਰੇ Punjab ਦੇ ਪਿੰਡ-ਪਿੰਡ ਦੇ ਵਿੱਚ ਫੈਲ ਚੁੱਕਾ ਹੈ ਤੇ ਹਰ ਪਿੰਡ ਦੇ ਵਿੱਚ ਅੱਜ ਦੀ ਘੜੀ ਕਿਸਾਨਾਂ ਵੱਲੋਂ ਆਪਦੇ ਸੰਘਰਸ਼ ਦੀ ਤਿਆਰੀ ਕੀਤੀ ਜਾ ਰਹੀ ਹੈ।
ਜੀ
ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਤਾਂ ਇਹਦੇ 'ਚ ਆ ਰਹੀਆਂ ਨੇ ਜੀ, ਉਹਨਾਂ ਨੇ ਤਾਂ ਤਿਆਰੀ ਕਰਨੀ ਸੁਭਾਵਿਕ ਹੈ, ਪਰ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ ਰਵਿੰਦਰ ਜੀ, ਜਿਨ੍ਹਾਂ ਦੀਆਂ ਜ਼ਮੀਨਾਂ ਲੈਂਡ ਪੂਲਿੰਗ ਪਾਲਿਸੀ 'ਚ ਨਹੀਂ ਆ ਰਹੀਆਂ, ਉਹ ਵੀ ਜਿਹੜੇ ਅਫੈਕਟਡ ਕਿਸਾਨ ਨੇ ਉਹਨਾਂ ਦੀ ਮਦਦ ਕਰਨ ਲਈ ਬਹੁਤ ਵੱਡੇ ਲੈਵਲ ਤੇ ਤਿਆਰੀ ਕਰ ਰਹੇ ਨੇ।
ਜੀ
ਜਿਵੇਂ ਅੱਜ ਮੈਂ ਕਈ ਕਿਸਾਨਾਂ ਨਾਲ ਗੱਲ ਕਰੀ ਵੀ ਦੜਬੇ ਦੇ ਕਈ ਕਿਸਾਨ ਨੇ, ਪਾਤੜਾਂ ਏਰੀਏ ਦੇ ਕਈ ਪੁਰਾਣੇ ਜਿਹੜੇ ਜਾਣਦੇ ਨੇ, ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਵੀ ਅਸੀਂ ਉਰੇ ਬੈਠਾਂਗੇ ਨਹੀਂ ਜੀ ਟਿਕ ਕੇ, ਵੀ ਜੇਕਰ ਇਹ ਲੁਧਿਆਣੇ ਦੇ ਕਿਸਾਨਾਂ ਨੂੰ ਪ੍ਰੋਬਲਮ ਆ ਰਹੀ ਹੈ ਅਸੀਂ ਜਾਵਾਂਗੇ ਕਹਿੰਦੇ ਉੱਥੇ, ਅਸੀਂ ਉਹਨਾਂ ਦੇ ਮੋਰਚੇ 'ਚ ਉਹਨਾਂ ਦੀ ਹਰ ਤਰੀਕੇ ਨਾਲ ਮਦਦ ਕਰਾਂਗੇ।
ਜੀ
ਮੈਂ ਪੁੱਛਿਆ ਵੀ ਇਹਦਾ ਰੀਜ਼ਨ ਕੀ ਹੈ, ਵੀ ਉਹ ਕਹਿੰਦੇ ਜੀ ਵੀ ਇਹ ਹੁਣ ਅੱਜ ਉਹਨਾਂ ਦੀ ਵਾਰੀ ਹੈ, ਕੱਲ੍ਹ ਨੂੰ ਸਾਡੀ ਵਾਰੀ ਆਊਗੀ।
ਜੀ
ਪਹਿਲੀ ਗੱਲ। ਦੂਜੀ ਗੱਲ ਰਵਿੰਦਰ ਜੀ, ਇਹਦੇ ਵਿੱਚ ਜਿਹੜੀ ਪਹਿਲਾਂ ਹੋਇਆ ਨਾ ਕਿਸਾਨਾਂ ਨਾਲ, ਜਦੋਂ ਸੈਂਟਰ ਗਵਰਨਮੈਂਟ ਨਾਲ ਕਿਸਾਨਾਂ ਦਾ ਸੰਘਰਸ਼ ਚੱਲਿਆ, ਉਦੋਂ ਜਿਹੜੇ ਕਿਸਾਨ ਸੀ ਸਾਡੇ, ਉਹਨਾਂ ਲਈ ਉਹ ਇੱਕ ਪਹਿਲਾ ਐਡਾ ਵੱਡਾ ਸੰਘਰਸ਼ ਸੀਗਾ ਜਿਹੜੇ ਸੰਘਰਸ਼ ਨੇ ਉਹਨਾਂ ਨੂੰ ਬਹੁਤ ਕੁਝ ਸਿਖਾਇਆ।
ਤੇ ਅੱਜ ਦਾ ਜਿਹੜਾ ਕਿਸਾਨ ਹੈ ਰਵਿੰਦਰ ਜੀ, ਉਹਨੂੰ ਇਹ ਵੀ ਪਤਾ ਹੈ ਵੀ ਸੋਸ਼ਲ ਮੀਡੀਆ ਕਿਵੇਂ ਯੂਜ਼ ਕਰਨਾ ਹੈ, ਉਹਨੂੰ ਇਹ ਵੀ ਪਤਾ ਹੈ ਵੀ ਵੱਡੇ ਸੰਘਰਸ਼ ਲਈ ਅਸੀਂ ਤਿਆਰੀ ਕਿਵੇਂ ਕਰਨੀ ਹੈ, ਉਹਨੂੰ ਇਹ ਵੀ ਪਤਾ ਹੈ ਵੀ ਵੱਡੇ ਸੰਘਰਸ਼ ਲਈ ਰਿਸੋਰਸਸ ਕਿਵੇਂ ਮੋਬਿਲਾਈਜ਼ ਕਰਨੇ ਨੇ, ਉਹਨੂੰ ਇਹ ਵੀ ਪਤਾ ਹੈ ਵੀ ਵੱਡੇ ਸੰਘਰਸ਼ ਲਈ ਅਸੀਂ ਕਮੇਟੀਆਂ ਕਿਵੇਂ ਬਣਾਉਣੀਆਂ ਨੇ, ਉਹਨੂੰ ਇਹ ਵੀ ਪਤਾ ਵੀ ਵੱਡੇ ਸੰਘਰਸ਼ ਲਈ ਅਸੀਂ ਟਰਾਲੀਆਂ, ਟਰੈਕਟਰ ਕਿੱਥੋਂ ਅਰੇਂਜ ਕਰਨੇ ਨੇ ਜੀ, ਉਹਨੂੰ ਇਹ ਵੀ ਪਤਾ ਵੀ ਬੰਦਿਆਂ ਨੂੰ ਕਿਵੇਂ ਤੇ ਕਿੱਥੇ ਪਹੁੰਚਾਉਣਾ ਹੈ, ਕਿਹੜੇ ਟਾਈਮ ਤੇ ਪਹੁੰਚਾਉਣਾ ਹੈ।
ਜੀ ਜੀ
ਸੋ ਰਵਿੰਦਰ ਜੀ, ਇਹ ਜਿਹੜਾ ਮਸਲਾ ਹੈ ਇਹ ਅੱਜ ਦੀ ਘੜੀ Punjab ਦਾ ਸਭ ਤੋਂ ਵੱਡਾ ਮਸਲਾ ਹੈ ਤੇ ਇਹਦੇ ਵਿੱਚ ਸਾਰੇ ਏਰੀਆਜ਼ ਦੇ ਜਿਹੜੇ ਕਿਸਾਨ ਨੇ ਉਹ ਸ਼ਮੂਲੀਅਤ ਕਰ ਰਹੇ ਨੇ।
ਜੀ
ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸ਼ਮੂਲੀਅਤ ਹੋਰ ਵਧੂਗੀ। ਜਿਵੇਂ ਹੁਣ ਟਰੈਕਟਰ ਮਾਰਚ ਦੀ ਗੱਲ ਹੋ ਰਹੀ ਹੈ ਜੀ, ਇਹ ਜਿਹੜਾ ਟਰੈਕਟਰ ਮਾਰਚ ਹੈ ਰਵਿੰਦਰ ਜੀ, ਇਹ ਇਕੱਲੇ ਅਫੈਕਟਡ ਏਰੀਆ 'ਚ ਨਹੀਂ ਕੱਢਿਆ ਜਾਊਗਾ। ਇਹ ਟਰੈਕਟਰ ਮਾਰਚ ਜੋ ਗੱਲਬਾਤ ਹੋ ਰਹੀ ਹੈ ਕਿਸਾਨਾਂ ਦੀਆਂ, ਜੋ ਵੀਡੀਓਜ਼ ਆ ਰਹੀਆਂ ਨੇ, ਇਹ ਟਰੈਕਟਰ ਮਾਰਚ ਪੂਰੇ Punjab ਦੇ ਵਿੱਚ ਕੱਢਣ ਦੀ ਤਿਆਰੀ ਹੋ ਰਹੀ ਹੈ। ਬੇਸਿਕਲੀ ਤਾਂ ਕਿਹੜੇ ਕਿਸਾਨ ਨੇ ਉਹ ਇੱਕ ਇਸ ਤਰ੍ਹਾਂ ਦਾ ਸੁਨੇਹਾ ਸਰਕਾਰ ਨੂੰ ਦੇਣਾ ਚਾਹੁੰਦੇ ਨੇ ਵੀ ਸਾਰੇ Punjab ਦੇ ਜਿਹੜੇ ਕਿਸਾਨ ਨੇ ਉਹ ਅਫੈਕਟਡ ਕਿਸਾਨਾਂ ਦੇ ਨਾਲ ਖੜੇ ਨੇ, ਮੋਢੇ ਨਾਲ ਮੋਢਾ ਲਾ ਕੇ।
ਜੀ
ਵੀਡੀਓਜ਼ ਰਵਿੰਦਰ ਜੀ ਜਿਸ ਤਰ੍ਹਾਂ ਦੀਆਂ ਆ ਰਹੀਆਂ ਨੇ, ਉਹਦੇ ਤੋਂ ਨਾ ਉਹਦੇ ਤੋਂ ਕਿਸਾਨਾਂ ਦੇ ਗੁੱਸੇ ਦਾ ਜਾਇਜ਼ਾ ਜਾਂ ਆਪਾਂ ਇੱਕ ਐਸਟੀਮੇਟ ਲਾ ਸਕਦੇ ਹਾਂ।
ਜੀ ਤੇ
ਇੱਕ ਕਿਸਾਨ ਕਹਿੰਦਾ ਵੀ, ਇੱਕ ਕਿਸਾਨ ਨੂੰ ਜਦੋਂ ਪੁੱਛਿਆ ਕੈਮਰਾਮੈਨ ਨੇ ਵੀ ਐ ਬਜ਼ੁਰਗੋ ਵੀ ਤੁਸੀਂ ਜ਼ਮੀਨ ਦਿਓਗੇ, ਵੀ ਤੁਹਾਡੇ ਤਾਂ ਦੋ ਕਿੱਲੇ ਨੇ, ਉਹ ਬੜਾ ਭਾਵੁਕ ਹੋ ਗਿਆ ਜੀ।
ਜੀ
ਉਹ ਕਹਿੰਦਾ ਵੀ ਨਹੀਂ, ਮੈਂ ਜ਼ਮੀਨ ਨਹੀਂ ਦੇਣੀ। ਤੇ ਫਿਰ ਜਦੋਂ ਕੈਮਰਾਮੈਨ ਨੇ ਪੁੱਛਿਆ ਵੀ ਫਿਰ ਤੁਸੀਂ ਕੀ ਕਰੋਗੇ ਜੀ, ਉਹ ਕਹਿੰਦਾ ਜੀ ਜ਼ਮੀਨ ਤਾਂ ਮੈਂ ਦੇਣੀ ਨਹੀਂ, ਉਹ ਮੇਰੇ ਉਹ ਕਹਿੰਦਾ ਵੀ ਉਹਦੇ ਮਰਨ ਤੋਂ ਬਾਅਦ ਸਰਕਾਰ ਜ਼ਮੀਨ ਲੈ ਲੇ।
ਜੀ
ਤੇ ਇੱਕ ਕਿਸਾਨ ਹੋਰ ਸੀਗਾ, ਉਹ ਉਹ ਕਿਸਾਨ ਕਹਿੰਦਾ ਵੀ ਉਹਦੇ ਉਹਦੇ ਪਰਿਵਾਰ ਦੇ ਵਿੱਚ ਕਹਿੰਦਾ ਗਿਆਰਾਂ ਮੈਂਬਰ ਨੇ, ਉਹ ਢਾਈ ਏਕੜ ਜ਼ਮੀਨ 'ਚ ਸਬਜ਼ੀਆਂ ਬੀਜ ਕੇ ਆਪਣਾ ਗੁਜ਼ਾਰਾ ਕਰਦਾ ਜੀ।
ਜੀ
ਉਹਦੇ ਪਰਿਵਾਰ ਦੇ ਇੱਕ ਵੀ ਮੈਂਬਰ ਨੂੰ ਕਹਿੰਦਾ ਸਰਕਾਰੀ ਨੌਕਰੀ ਨਹੀਂ ਮਿਲੀ।
ਜੀ
ਉਹਦੇ ਦੋ ਮੁੰਡੇ ਨੇ ਜਿਹੜੇ ਉਹ ਬੀਏ ਪਾਸ ਨੇ, ਉਹਦਾ ਤੀਸਰਾ ਮੁੰਡਾ ਜਿਹੜਾ ਜੀ ਉਹ ਕਹਿੰਦਾ ਉਹਨੇ ਐਮਏ ਵਿੱਚ ਛੱਡਤੀ ਸੀ ਜਦੋਂ ਉਹਨੂੰ ਨੌਕਰੀ ਨਹੀਂ ਮਿਲੀ। ਇੱਕ ਹੋਰ ਮਾਤਾ ਸੀ ਜਿਹੜੀ ਮਾਤਾ ਕਹਿੰਦੀ ਵੀ ਉਹਦੇ ਹਸਬੈਂਡ ਦੀ ਡੈਥ ਹੋ ਗਈ ਜੀ, ਉਹ ਪਿਛਲੇ ਅਠਾਰਾਂ ਸਾਲਾਂ ਤੋਂ ਡੇਢ ਏਕੜ ਦੇ ਉੱਤੇ ਰਵਿੰਦਰ ਜੀ, ਜਿਹੜੀ ਉਹਦੇ ਘਰ ਦੀ ਡੇਢ ਏਕੜ ਹੈ, ਉਹਦੇ ਉੱਤੇ ਉਹ ਕਾਸ਼ਤ ਕਰਕੇ ਸਬਜ਼ੀਆਂ ਦੀ ਆਪਦੇ ਪਰਿਵਾਰ ਦਾ ਗੁਜ਼ਾਰਾ ਕਰ ਰਹੀ ਹੈ।
ਜੀ
ਜਿਹੜੀਆਂ ਇਸ ਤਰ੍ਹਾਂ ਦੀਆਂ ਵੀਡੀਓਜ਼ ਰਵਿੰਦਰ ਜੀ ਆ ਰਹੀਆਂ ਨੇ, ਇਸ ਤਰ੍ਹਾਂ ਦੇ ਜਿਹੜੀਆਂ ਵੀਡੀਓਜ਼ ਜੋ ਭਾਵੁਕ ਕਰਦੀਆਂ ਨੇ ਲੋਕਾਂ ਨੂੰ, ਉਹਦੇ ਨਾਲ ਪੂਰੇ Punjab ਦੇ ਵਿੱਚ ਜਿਹੜੀ ਸਪੋਰਟ ਹੈ ਨਾ ਜੀ ਸੰਘਰਸ਼ ਨੂੰ ਕਿਸਾਨਾਂ ਦੇ ਨੂੰ, ਉਹ ਸਪੋਰਟ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਰਵਿੰਦਰ ਜੀ।
ਜੀ
ਇਹ ਜਿਹੜਾ ਹੁਣ ਇਹਨਾਂ ਨੇ ਟਰੈਕਟਰ ਮਾਰਚ ਰੱਖਿਆ ਹੈ, ਟਰੈਕਟਰ ਮਾਰਚ ਵਾਲੇ ਦਿਨ ਤੁਸੀਂ ਦੇਖੋਗੇ ਵੀ ਇਹਦਾ ਜਿਹੜਾ ਇਫੈਕਟ ਹੈ ਉਹ ਪੂਰੇ Punjab 'ਚ ਫੈਲੂਗਾ ਜੀ।
ਜੀ
ਜਿਹਦੇ ਲਈ ਇੱਕ ਟਰੈਕਟਰ ਹੈ, ਜਿਹਦੇ ਲਈ ਦੋ ਟਰੈਕਟਰ ਨੇ, ਜਿਹਦੇ ਲਈ ਤਿੰਨ ਟਰੈਕਟਰ ਨੇ, ਉਹਨੇ ਉਹ ਸਾਰੇ ਟਰੈਕਟਰ ਰਵਿੰਦਰ ਜੀ ਸੜਕ ਤੇ ਕੱਢਣੇ ਨੇ, ਉਹਨੇ ਮਾਰਚ ਕਰਨੀ ਕਰਨਾ ਹੈ।
ਜੀ
ਹੁਣ ਇਹਦੇ ਵਿੱਚ ਇਹ ਕਹਿ ਰਹੇ ਨੇ ਕੁਝ ਕਿਸਾਨ ਵੀ ਜੇ ਅਫਸਰ ਨੇ ਅਫਸਰਾਂ ਨੇ ਮਿਸਗਾਈਡ ਕੀਤਾ ਸਰਕਾਰ ਨੂੰ, ਤਾਂ ਸਰਕਾਰ ਹੈ ਜਿਹੜੀ ਉਹਨਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਐਮ ਐਲ ਏ ਨੇ, ਮੰਤਰੀ ਨੇ, ਵੀ ਉਹਨਾਂ ਨੂੰ ਕਿਸਾਨਾਂ ਨੂੰ ਮਿਲਣਾ ਚਾਹੀਦਾ ਹੈ, ਕਿਸਾਨਾਂ ਤੋਂ ਪੁੱਛਣਾ ਚਾਹੀਦਾ ਹੈ।
ਜੀ ਜੀ।
ਕਿਉਂਕਿ ਕਈ ਵੀਡੀਓਜ਼ ਇਸ ਤਰ੍ਹਾਂ ਦੇ ਆ ਰਹੇ ਨੇ ਕਿ ਕੁਝ ਜਿਹੜੇ ਆਪਾਂ ਕਹਿੰਦੇ ਵੀ ਸਰਕਾਰ ਪੱਖੀ ਵੀ ਬੰਦੇ ਹੁੰਦੇ ਨੇ ਜੀ, ਕੁਝ ਕਿਸਾਨ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਵਰਕਰ ਵੀ ਹੋਣਗੇ ਜੀ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਜਿਵੇਂ ਸਰਕਾਰ ਨੇ ਵੀ ਦਾਅਵਾ ਕੀਤਾ ਹੈ ਵੀ ਉਹਨਾਂ ਨੂੰ ਇੱਕ ਸੌ ਚੌਂਹਠ ਪਿੰਡਾਂ ਦੇ ਕਿਸਾਨਾਂ ਨੇ ਕਿਹਾ ਵੀ ਉਹ ਜ਼ਮੀਨ ਦੇਣ ਨੂੰ ਤਿਆਰ ਨੇ ਜੀ। ਸੋ ਕਿਸਾਨ ਇਹ ਗੱਲ ਕਹਿ ਰਹੇ ਨੇ ਵੀ ਹੋ ਸਕਦਾ ਹੈ ਵੀ ਕਿਸੇ ਨਾ ਕਿਸੇ ਲੈਵਲ ਦੇ ਉੱਤੇ ਕੁਝ ਐਮ ਐਲ ਏ, ਕੋਈ ਮੰਤਰੀ ਜਾਂ ਕੋਈ ਅਫਸਰ ਵੀ ਸਰਕਾਰ ਦੇ ਵੱਡੇ ਅਧਿਕਾਰੀਆਂ ਨੂੰ ਮਿਸਗਾਈਡ ਕਰ ਗਿਆ ਹੋਵੇ, ਵੀ ਘੱਟੋ ਘੱਟ ਸਰਕਾਰ ਮੀਟਿੰਗ ਤਾਂ ਕਰੇ ਨਾ, ਵੀ ਮੀਟਿੰਗ ਕਰੇ ਆ ਕੇ ਵੀ ਸਾਡੀਆਂ ਜੋ ਸਮੱਸਿਆਵਾਂ ਨੇ, ਸਾਡੇ ਜੋ ਓਬਜੈਕਸ਼ਨਸ ਨੇ, ਵੀ ਉਹ ਸੁਣੇ ਤਾਂ ਸਹੀ ਸਰਕਾਰ।
ਹੂੰ ਜੀ
ਪਰ ਇੱਕ ਗੱਲ ਰਵਿੰਦਰ ਜੀ, ਉਹ ਜਿਹੜਾ ਵੀ ਜੋ ਵੀ ਕਿਸਾਨ ਬਜ਼ੁਰਗ, ਸਾਡਾ ਭਰਾ, ਸਾਡੀ ਭੈਣ, ਸਾਡੀ ਮਾਤਾ ਜੋ ਵੀ ਕੈਮਰੇ ਤੇ ਬੋਲ ਰਿਹਾ ਹੈ, ਉਹ ਪਹਿਲੀ ਗੱਲ ਇਹੀ ਕਹਿੰਦਾ ਵੀ ਜ਼ਮੀਨ ਨਹੀਂ ਦੇਣੀ, ਵੀ ਜ਼ਮੀਨ ਦੇਣੀ ਤਾਂ ਭੁੱਲ ਜਾਓ ਜੀ, ਜ਼ਮੀਨ 'ਚ ਤਾਂ ਅਸੀਂ ਵੜਨ ਨਹੀਂ ਦਿੰਦੇ।
ਜੀ ਜੀ।
ਇਹ ਜਿਹੜਾ ਇਸ ਤਰ੍ਹਾਂ ਦਾ ਗੁੱਸਾ ਹੈ ਰਵਿੰਦਰ ਜੀ, ਇਹ
ਇਹ ਤਾਂ ਸ਼ਰਮਾ ਜੀ ਗੱਲ ਗੱਲ ਮੈਂ ਮੈਨੂੰ ਲੱਗਦਾ ਆ ਜਿਹੜੀ ਪੁਰਾਣੀ ਗੱਲ ਇੱਕ ਬਜ਼ੁਰਗ ਕਹਿੰਦੇ ਹੁੰਦੇ ਸੀ, ਕਹਿੰਦੇ ਜੀ ਜੱਟ ਗੰਨਾ ਨਹੀਂ ਦਿੰਦਾ ਗੁੜ ਦੀ ਭੇਲੀ ਦੇ ਦੂਗਾ। ਸੋ ਇਹ ਤਾਂ ਪੂਰੀ ਜ਼ਮੀਨ ਦੀ ਗੱਲ ਆ ਗਈ ਤੇ ਇੱਥੇ ਉਹਨਾਂ ਦੀ ਅਣਖ ਨੂੰ ਵੀ ਮੈਨੂੰ ਲੱਗਦਾ ਆ ਕਿਸਾਨਾਂ ਦੀ ਅਣਖ ਨੂੰ ਵੀ ਵੰਗਾਰ ਪਾਈ ਗਈ ਹੈ। ਪਰ ਜੋ ਜੋ ਆਮ ਵਿਰੋਧੀ ਕਹਿ ਰਹੇ ਨੇ ਜਾਂ ਜੋ ਚੀਜ਼ਾਂ ਸਮਝ ਆ ਰਹੀਆਂ ਨੇ ਇਸ ਵੇਲੇ ਪਿੰਡਾਂ ਦੇ ਵਿੱਚੋਂ ਸੁਣ ਕੇ, ਸੱਥਾਂ ਦੇ ਵਿੱਚੋਂ ਸੁਣ ਕੇ, ਉਹਦੇ 'ਚ ਇਹ ਚੀਜ਼ ਦੱਸਿਓ ਕਿ ਭਗਵੰਤ ਮਾਨ ਸਾਹਿਬ ਵੀ ਸੋਫਾ ਛੱਡ ਕੇ, ਡਰਾਇੰਗ ਰੂਮ ਛੱਡ ਕੇ ਮੰਜਿਆਂ ਤੇ ਬਹਿਣ ਲੱਗੇ, ਖੇਤਾਂ ਜਾ ਕੇ ਲੋਕਾਂ ਨਾਲ ਗੱਲਾਂ ਕਰ ਰਹੇ ਨੇ, ਜੋ ਪ੍ਰਚਾਰ ਕੀਤਾ ਜਾ ਰਿਹਾ ਆ। ਤੇ ਵਿਰੋਧੀਆਂ ਦਾ ਇਹਦੇ ਤੇ ਕੀ ਪੱਖ ਹੈ ਇਸ ਵੇਲੇ, ਉਹ ਕੀ ਚਾਹੁੰਦੇ ਨੇ, ਸਰਕਾਰ ਇਸ ਵੇਲੇ ਐਡਾਮੈਂਟ ਕਿਉਂ ਹੈ? ਕਿਉਂਕਿ ਦੇਖੋ ਯੂ ਟਰਨ ਲੈਣਾ ਸਰਕਾਰਾਂ ਲਈ ਜਾਂ ਪਾਲਿਸੀਜ਼ ਨੂੰ ਇੱਕ ਵਾਰੀ ਪਬਲਿਕ ਦੇ ਵਿੱਚ ਸੁੱਟ ਕੇ ਵਾਪਸ ਲੈ ਲੈਣਾ, ਕੋਈ ਇਹਦੇ 'ਚ ਸਰਕਾਰਾਂ ਨੂੰ ਕੋਈ ਮੈਨੂੰ ਲੱਗਦਾ ਹਤਕ ਨਹੀਂ ਹੁੰਦੀ। ਕਿਉਂ? ਕਿਉਂਕਿ ਕਿਸਾਨ ਜਾਂ ਲੋਕਾਂ ਦੇ ਹੱਕ ਦੀ ਜੇ ਗੱਲ ਕਰਨੀ ਹੈ, ਸਰਕਾਰ ਨੂੰ ਅਸਲ 'ਚ ਤਾਂ ਵੋਟਾਂ ਹੀ ਚਾਹੀਦੀਆਂ ਨੇ ਜੀ ਡੇਢ ਸਾਲ ਬਾਅਦ, ਚਾਹੇ ਉਹ ਕੋਈ ਵੀ ਪਾਰਟੀ ਹੋਵੇ। ਪਰ ਸਰਕਾਰ ਦਾ ਇਸ ਵੇਲੇ ਪੱਖ ਕੀ ਹੈ ਤੇ ਵਿਰੋਧੀ ਧਿਰ ਇਹਦੇ ਬਾਰੇ ਕੀ ਸੋਚ ਰਹੀ ਹੈ ਜੀ?
ਐਕਚੁਅਲੀ ਰਵਿੰਦਰ ਜੀ, ਜਿੰਨੀਆਂ ਵੀ ਪਾਲਿਸੀ ਸਰਕਾਰਾਂ ਲੈ ਕੇ ਆਉਂਦੀਆਂ ਨੇ ਨਾ, ਉਹਦੇ ਚੋਂ ਬਹੁਤ ਪਾਲਿਸੀਜ਼ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਲੋਕਾਂ ਨੂੰ ਪਸੰਦ ਨਹੀਂ ਆਉਂਦੀਆਂ ਤੇ ਲੋਕਾਂ ਵੱਲੋਂ ਉਹਨਾਂ ਦਾ ਵਿਰੋਧ ਹੋ ਜਾਂਦਾ ਉਹੋ ਜਿਹੀਆਂ ਪਾਲਿਸੀਆਂ ਦਾ।
ਜੀ
ਤੇ ਆਪਾਂ ਹੁਣ ਤੱਕ ਦੇਖਦੇ ਆਏ ਹਾਂ ਜੀ, ਬਹੁਤ ਸਰਕਾਰਾਂ ਨੇ ਬਹੁਤ ਪਾਲਿਸੀਜ਼ ਵਾਪਸ ਲਈਆਂ ਨੇ, ਬੜੇ ਵੱਡੇ ਵੱਡੇ ਫੈਸਲੇ ਸਰਕਾਰਾਂ ਨੇ ਵਾਪਸ ਲਏ ਨੇ। ਜਦੋਂ ਲੋਕਾਂ ਦੇ ਵਿੱਚ ਵਿਰੋਧ, ਲੋਕ ਵਿਰੋਧ ਕਰਦੇ ਨੇ ਜੀ, ਸੜਕਾਂ ਤੇ ਉਤਰਦੇ ਨੇ, ਤਾਂ ਉਹ ਜਿਹੜੇ ਫੈਸਲੇ ਨੇ ਰਵਿੰਦਰ ਜੀ, ਉਹ ਵਾਪਸ ਹੁੰਦੇ ਨੇ। ਇਹੀ ਸਾਡੀ ਡੈਮੋਕ੍ਰੇਸੀ ਹੈ ਵੀ ਜਿਹੜੀ ਚੁਣੀ ਹੋਈ ਸਰਕਾਰ ਹੈ ਉਹ ਲੋਕਾਂ ਦੇ ਮੁਤਾਬਕ ਚੱਲਦੀ ਹੈ ਜੀ, ਲੋਕ ਚਲਾਉਂਦੇ ਨੇ ਉਹਨੂੰ। ਪਰ ਇਹਦੇ ਵਿੱਚ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਹੈ, ਇਹਦੇ ਵਿੱਚ ਕਿਸਾਨਾਂ ਦਾ ਗੁੱਸਾ ਵੱਧਦਾ ਕਿਉਂ ਜਾ ਰਿਹਾ ਰਵਿੰਦਰ ਜੀ?
ਜੀ
ਇਹਦਾ ਕਾਰਨ ਇਹ ਹੈ ਵੀ ਹੁਣ ਤੱਕ ਸਰਕਾਰ ਵੱਲੋਂ ਪਾਲਿਸੀ ਨੂੰ ਵਾਪਸ ਲੈਣ ਲਈ, ਪਾਲਿਸੀ ਬਾਰੇ ਕੋਈ ਮੀਟਿੰਗ ਕਰਨ ਲਈ, ਪ੍ਰੋਪਰ ਮੀਟਿੰਗ ਕਰਨ ਲਈ ਕਿਸਾਨ ਕਹਿ ਰਹੇ ਨੇ ਵੀ ਉਹਨਾਂ ਨੂੰ ਕੋਈ ਸੱਦਾ ਨਹੀਂ। ਵੀ ਸਰਕਾਰ ਹੁਣ ਵੀ ਇਹ ਕੋਸ਼ਿਸ਼ਾਂ ਕਰ ਰਹੀ ਹੈ ਵੀ ਕੁਝ ਕੁ ਬੰਦਿਆਂ ਨੂੰ ਉਹਨਾਂ ਦੇ ਵਿੱਚੋਂ ਆਪਣੇ ਵੱਲ ਕਰਕੇ ਇਹ ਕਲੇਮ ਕਰਦੇ ਵੀ ਸਾਰੇ ਜਿਹੜੇ ਕਿਸਾਨ ਨੇ ਉਹ ਮੰਨ ਗਏ।
ਜੀ
ਇਹ ਜਿਹੜੀਆਂ ਚੀਜ਼ਾਂ ਨੇ ਰਵਿੰਦਰ ਜੀ, ਜਿਵੇਂ ਪਿੱਛੇ ਜੇ ਸਰਕਾਰ ਵੱਲੋਂ ਇੱਕ ਬਿਆਨ ਆਇਆ ਸੀਗਾ ਵੀ ਕਈ ਪਿੰਡਾਂ ਦੇ ਜਿਹੜੇ ਕਿਸਾਨ ਨੇ ਉਹ ਆਪਦੇ ਆਪ ਹੀ ਜ਼ਮੀਨ ਦੇਣ ਨੂੰ ਤਿਆਰ ਨੇ ਜੀ।
ਜੀ
ਸਰਕਾਰ ਵੱਲੋਂ ਇਹ ਬਿਆਨ ਸੀਗਾ, ਉਸ ਜਿਹੜੇ ਸੀਨੀਅਰ ਮੰਤਰੀ ਸਾਹਿਬ ਸੀਗੇ ਉਹਨਾਂ ਵੱਲੋਂ ਇਸ ਤਰ੍ਹਾਂ ਦੇ ਬਿਆਨ ਦਿੱਤੇ ਗਏ ਸੀ ਵੀ ਜਿਹੜੇ ਕਿਸਾਨ ਨੇ ਸਾਡੇ ਲਵੇ ਤਾਂ ਖੁਦ ਆ ਰਹੇ ਨੇ ਚੱਲ ਕੇ ਜ਼ਮੀਨਾਂ ਦੇਣ ਨੂੰ।
ਜੀ
ਜਿਹੜੇ ਇਸ ਤਰ੍ਹਾਂ ਦੇ ਬਿਆਨ ਰਵਿੰਦਰ ਜੀ ਆ ਰਹੇ ਨੇ ਸਰਕਾਰ ਦੇ, ਉਹਨਾਂ ਬਿਆਨਾਂ ਕਰਕੇ ਕਿਸਾਨਾਂ ਦਾ ਜਿਹੜਾ ਗੁੱਸਾ ਹੈ ਉਹ ਪਹਿਲਾਂ ਨਾਲੋਂ ਹੋਰ ਵੱਧਦਾ ਜਾ ਰਿਹਾ ਜੀ।
ਜੀ
ਕਿਸਾਨਾਂ ਨੂੰ ਇਹ ਲੱਗ ਰਿਹਾ ਹੈ ਕਿ ਸਰਕਾਰ ਉਹਨਾਂ ਦੀਆਂ ਜਾਇਜ਼ ਗੱਲਾਂ ਸੁਣਨ ਦੀ ਬਜਾਏ ਜਿਹੜੀ ਇਹ ਪਾਲਿਸੀ ਹੈ ਉਹਨੂੰ ਜਾਇਜ਼ ਕਰਾਰ ਦੇਣ ਲਈ ਹਰ ਹੱਥਕੰਡਾ ਅਪਣਾ ਰਹੀ ਹੈ ਜੀ।
ਜੀ
ਇਹ ਦੋਸ਼ ਕਿਸਾਨ ਵਾਰੀ-ਵਾਰੀ ਲਾ ਰਹੇ ਨੇ ਜੀ।
ਜੀ
ਦੂਸਰਾ, ਜਿਹੜੀ ਹੁਣ ਆਪੋਜੀਸ਼ਨ ਦੀ ਗੱਲ ਰਵਿੰਦਰ ਜੀ ਆਪਾਂ ਕਰਦੇ ਹਾਂ, ਆਪੋਜੀਸ਼ਨ ਦੇ ਪੈਰ ਥੱਲੇ ਤਾਂ ਹੁਣ ਆਪਾਂ ਕਹਿ ਦਈਏ ਬਟੇਰ ਆ ਗਿਆ ਜੀ। ਉਹਨਾਂ ਨੂੰ ਤਾਂ ਹੁਣ ਇਲੈਕਸ਼ਨ ਦੇ ਵਿੱਚ ਵੀ ਮੈਨੂੰ ਲੱਗਦਾ ਵੀ ਉਨੀ ਜ਼ੋਰ ਅਜਮਾਇਸ਼ ਨਹੀਂ ਕਰਨੀ ਪੈਣੀ ਜਿਸ ਤਰ੍ਹਾਂ ਹੁਣ ਉਹਨਾਂ ਦੇ ਹਾਲਾਤ ਬਣਦੇ ਜਾ ਰਹੇ ਨੇ। ਉਹ ਤਾਂ ਉਹਨਾਂ ਨੂੰ ਲੈਂਡ ਪੂਲਿੰਗ ਪਾਲਿਸੀ ਹੋ ਸਕਦਾ ਉਹਨਾਂ ਦੀ ਜਿਹੜੀ ਬੇੜੀ ਆ ਬੰਨੇ ਲਾ ਜੇ ਜੀ ਦੋ ਹਜ਼ਾਰ ਸਤਾਈ ਵਾਲੀਆਂ ਵੋਟਾਂ ਦੇ ਵਿੱਚ, ਕਿਉਂਕਿ ਇਹ ਜਿਹੜੀ ਜਿਹੜਾ ਇਹ ਜਿਹੜਾ ਇਹ ਗੁੱਸਾ ਹੈ ਰਵਿੰਦਰ ਜੀ, ਇਹ ਦਿਨੋਂ ਦਿਨ ਵੱਧਦਾ ਜਾ ਰਿਹਾ ਕਿਸਾਨਾਂ ਦੇ ਵਿੱਚ।
ਜੀ ਜੀ
ਪਹਿਲਾਂ ਕੁਝ ਪਿੰਡ ਬਾਹਰ ਆਏ ਸੀਗੇ, ਹੁਣ ਸ਼ਹਿਰਾਂ ਦੇ ਵਿੱਚ ਵੱਡੇ।
ਜੀ
ਪਹਿਲਾਂ ਕੀ ਹੋਇਆ ਸੀ, ਪਹਿਲਾਂ ਛੋਟੇ ਛੋਟੇ ਗਰੁੱਪ ਬਣੇ ਸੀ ਪਿੰਡਾਂ ਦੇ ਵਿੱਚ, ਫਿਰ ਉਹ ਗਰੁੱਪਾਂ ਨੇ ਰਵਿੰਦਰ ਜੀ ਵੱਡੇ ਗਰੁੱਪਾਂ ਦਾ ਰੂਪ ਧਾਰਿਆ, ਫਿਰ ਉਹ ਗੱਲ ਪੰਚਾਇਤ ਲੈਵਲ ਤੇ ਚੱਲੀ ਜੀ, ਫਿਰ ਉਹ ਜਿਹੜੀਆਂ ਇਕੱਠੀਆਂ ਹੋ ਪੰਚਾਇਤਾਂ ਅਫਸਰਾਂ ਨੂੰ ਮਤੇ ਦੇਣ ਲੱਗੀਆਂ ਪਾਪਾ ਜੀ, ਤੇ ਫਿਰ ਉਹ ਜਿਹੜੀਆਂ ਕੁਝ ਜਿਹੜੇ ਇਕੱਠ ਸੀ ਉਹ ਸਬ ਡਿਵੀਜ਼ਨ ਲੈਵਲ ਤੇ ਕੁਝ ਪੰਚਾਇਤਾਂ ਇਕੱਠੀਆਂ ਹੋਣ ਲੱਗੀਆਂ ਰਵਿੰਦਰ ਜੀ।
ਹੁਣ ਕੁਝ ਜਿਹੜੀਆਂ ਕਿਸਾਨ ਯੂਨੀਅਨਾਂ ਨੇ ਉਹ ਕਹਿ ਰਹੀਆਂ ਨੇ ਵੀ ਕੁਝ ਜ਼ਿਲ੍ਹਾ ਲੈਵਲ ਦੇ ਉੱਤੇ ਵੱਡੇ ਇਕੱਠ ਕਰਨ ਦੀ ਤਿਆਰੀ ਚੱਲ ਰਹੀ ਹੈ ਜੀ। ਇਹ ਹੁਣ ਐ ਤਾਂ ਹੈ ਨਹੀਂ ਰਵਿੰਦਰ ਜੀ ਵੀ ਸਰਕਾਰ ਨੂੰ ਨਹੀਂ ਪਤਾ ਜਾਂ ਸਰਕਾਰ ਦੇ ਅਫਸਰਾਂ ਨੂੰ ਨਹੀਂ ਪਤਾ, ਕਿਉਂਕਿ ਸਰਕਾਰ ਦੇ ਵੀ ਬੜੇ ਮਹਿਕਮੇ ਹੁੰਦੇ ਨੇ ਜੀ, ਸੀ I D ਹੈ, ਇੰਟੈਲੀਜੈਂਸ ਹੈ, ਜਿਹੜੇ ਪਲ ਪਲ ਦੀ ਖਬਰ ਸਰਕਾਰ ਨੂੰ ਪਹੁੰਚਾਉਂਦੇ ਨੇ।
ਜੀ
ਇੱਥੇ ਜਿਹੜਾ ਇਹੀ ਪੁਆਇੰਟ ਹੈ ਰਵਿੰਦਰ ਜੀ, ਇਹੀ ਚੀਜ਼ ਹੈ ਜਿਹੜੀ ਕਿਸਾਨਾਂ ਦਾ ਗੁੱਸਾ ਵਧਾ ਰਹੀ ਹੈ।
ਜੀ
ਕਿਸਾਨ ਇਸੇ ਗੱਲ ਨੂੰ ਲੈ ਕੇ ਕਹਿ ਰਿਹਾ ਵੀ ਤੁਸੀਂ ਜਿਹੜੀ ਪਾਲਿਸੀ ਹੈ, ਲੈਂਡ ਪੂਲਿੰਗ ਪਾਲਿਸੀ ਹੈ, ਵੀ ਕਿਸਾਨਾਂ ਦੇ ਫਾਇਦੇ ਲਈ ਤੁਸੀਂ ਬਣਾਈ ਹੈ, ਤੁਸੀਂ ਕਲੇਮ ਕਰਦੇ ਹੋ। ਕਿਸਾਨ ਸਰਕਾਰ ਨੂੰ ਕਹਿ ਰਹੇ ਨੇ ਵੀ ਸਰਕਾਰ ਕਹਿੰਦੀ ਹੈ ਵੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਵੀ ਤੁਸੀਂ ਕਿਸਾਨਾਂ ਦੇ ਫਾਇਦੇ ਲਈ ਬਣਾਈ ਹੈ, ਵੀ ਜੇ ਕਿਸਾਨਾਂ ਦੇ ਫਾਇਦੇ ਲਈ ਬਣਾਈ ਹੈ ਵੀ ਤੁਸੀਂ ਕਿਸਾਨਾਂ ਦੀ ਗੱਲ ਤਾਂ ਸੁਣੋ ਫਿਰ।
ਜੀ ਜੀ
ਵੀ ਤੁਸੀਂ ਇਹ ਇਸ ਤਰੀਕੇ ਨਾਲ ਤਾਂ ਕਿਸਾਨ ਕਹਿੰਦੇ ਨੇ ਵੀ ਅਸੀਂ ਜ਼ਮੀਨ ਦੇਣੀ ਨਹੀਂ ਨਾ ਜੀ।
ਜੀ
ਤੁਸੀਂ ਕਹਿਤਾ ਵੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਵੀ ਉਹ ਕਿਸਾਨਾਂ ਦੇ ਹੱਕ 'ਚ ਹੈ, ਵੀ ਉਹ ਕਿਸਾਨ ਤਾਂ ਇਹ ਕਹਿ ਰਹੇ ਨੇ ਵੀ ਅਫਸਰ ਸਾਨੂੰ ਸਮਝਾਉਣ ਤਾਂ ਸਹੀ ਜਾ ਕੇ, ਸਾਡੇ ਨਾਲ ਡਿਬੇਟ ਕਰਨ, ਸਾਡੇ ਲਵੇ ਬੈਠਣ, ਸਾਨੂੰ ਦੱਸਣ ਵੀ ਭਾਈ ਇੱਥੋਂ ਸਾਨੂੰ ਕੀ ਬਣੂਗਾ, ਕਿੰਨੇ ਰੁਪਏ ਸਾਨੂੰ ਬਣਨਗੇ, ਕਿੰਨੇ ਲੱਖਾਂ ਰੁਪਏ ਸਾਨੂੰ ਬਣਨਗੇ ਜਿਹੜੇ ਹੁਣ ਤੱਕ ਅਸੀਂ ਨਹੀਂ ਕਮਾ ਪਾਏ।
ਜੀ ਜੀ
ਇਹੀ ਜਿਹੜਾ ਇਹ ਕਮਲ ਜੀ ਆਪਣਾ ਰਵਿੰਦਰ ਜੀ, ਜਿਹੜਾ ਇਹ ਗੁੰਝਲਦਾਰ ਬਣਦਾ ਜਾ ਰਿਹਾ ਨਾ ਜੀ ਮਸਲਾ, ਵੀ ਕਿਸਾਨ ਇਹ ਕਹਿ ਰਹੇ ਨੇ ਵੀ ਪਹਿਲੀ ਗੱਲ ਤਾਂ ਇਹ ਵੀ ਅਸੀਂ ਜ਼ਮੀਨ ਦੇਣੀ ਨਹੀਂ, ਦੂਸਰੀ ਗੱਲ ਉਹ ਕਹਿ ਰਹੇ ਨੇ ਵੀ ਸਰਕਾਰ ਇਹ ਕਲੇਮ ਕਰਦੀ ਹੈ ਵੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਉਹ ਕਿਸਾਨਾਂ ਦੇ ਹੱਕ 'ਚ ਹੈ। ਉਹ ਕਹਿੰਦੇ ਜੀ ਆ ਜਾਓ ਤੁਸੀਂ, ਵੀ ਸਰਕਾਰ ਆ ਜਾਓ, ਕਿਸੇ ਜਗ੍ਹਾ ਡਿਬੇਟ ਰੱਖੇ ਕਿਸਾਨ, ਅਹ ਕਿਸਾਨ ਤਿਆਰ ਨੇ ਵੀ ਸਰਕਾਰ ਆਪਦੇ ਅਫਸਰਾਂ ਨੂੰ ਨਾਲ ਲੈ ਕੇ ਆਵੇ, ਆਪਦੀ ਪਾਲਿਸੀ ਨਾਲ ਲੈ ਕੇ ਆਵੇ, ਵੀ ਸਾਨੂੰ ਸਮਝਾ ਤਾਂ ਦੇਣ ਸਰਕਾਰੀ ਬਾਬੂ ਨੇ ਜਿਹੜੇ ਵੀ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਇਹ ਕਿਸਾਨਾਂ ਨੂੰ ਕਿਸ ਤਰੀਕੇ ਫਾਇਦੇ ਦੇਊਗੀ।
ਜੀ ਜੀ। ਇਹ ਸ਼ਰਮਾ ਜੀ, ਕੋਈ ਆਲ ਪਾਰਟੀ ਮੀਟਿੰਗ ਦੀ ਨਹੀਂ ਗੱਲ ਹੋ ਸਕਦੀ ਸੀ ਜੀ ਕਿ ਸਾਰੀਆਂ ਧਿਰਾਂ ਨੂੰ, ਵਿਰੋਧੀ ਪਾਰਟੀਆਂ ਨੂੰ, ਕਿਸਾਨਾਂ ਨੂੰ ਇੱਕ ਮੰਚ ਤੇ ਇਕੱਠਾ ਕੀਤਾ ਜਾਵੇ? ਜਿੱਦਾਂ ਕਿਸਾਨਾਂ ਨੇ ਤਾਂ ਸੱਦ ਲਿਆ ਸੀਗਾ, ਉੱਥੇ ਵੀ ਆਮ ਆਦਮੀ ਪਾਰਟੀ ਨਹੀਂ ਗਈ ਸੀਗੀ, ਪਰ ਕੋਈ ਸਰਕਾਰ ਵੱਲੋਂ ਨਹੀਂ ਲੱਗਦਾ ਕਿ ਇਦਾਂ ਦਾ ਕਦਮ ਚੁੱਕਿਆ ਜਾਣਾ ਚਾਹੀਦਾ ਜਾਂ ਚੁੱਕਿਆ ਜਾ ਸਕਦਾ ਆ ਆਲ ਪਾਰਟੀ ਮੀਟਿੰਗ ਦਾ?
ਨਹੀਂ ਰਵਿੰਦਰ ਜੀ, ਇਹ ਤਾਂ ਹੁਣ ਕਿਉਂਕਿ ਦੇਖੋ ਕਿਸਾਨਾਂ ਵੱਲੋਂ ਤਾਂ ਰੋਜ਼ ਬਹੁਤ ਬਿਆਨ ਆ ਰਹੇ ਨੇ ਜੀ, ਕਿਸਾਨ ਜਥੇਬੰਦੀਆਂ ਵੱਲੋਂ ਬਹੁਤ ਬਿਆਨ ਆ ਰਹੇ ਨੇ, ਪਿੰਡਾਂ ਵੱਲੋਂ ਮਤੇ ਪਾਏ ਜਾ ਰਹੇ ਨੇ ਗ੍ਰਾਮ ਸਭਾ ਦੇ, ਪਿੰਡਾਂ ਵੱਲੋਂ ਅਹ, ਆਪਦੇ ਜਿਹੜੇ ਮਤੇ ਨੇ ਉਹ ਬੀਡੀਪੀਓ ਸੈਕਟਰੀਆਂ ਨੂੰ ਫੜਾਏ ਜਾ ਰਹੇ ਨੇ, ਡੀਸੀ ਦਫ਼ਤਰਾਂ 'ਚ ਪਹੁੰਚ ਕੀਤੀ ਜਾ ਰਹੀ ਹੈ।
ਜੀ
ਉਹ ਤਾਂ ਬੋਰਡ ਵੀ ਲਾਉਣ ਲੱਗ ਗਏ ਜੀ, ਚਾਰ ਪਿੰਡ ਦੀਆਂ ਪੰਚਾਇਤਾਂ ਨੇ ਤਾਂ ਬੋਰਡ ਲਾਤੇ ਵੀ ਅਸੀਂ ਆਪਦੇ ਏਰੀਏ 'ਚ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਵੜਨ ਨਹੀਂ ਦੇਣਾ।
ਜੀ
ਤੇ ਹੁਣ ਆਉਣ ਵਾਲੇ ਦਿਨਾਂ 'ਚ ਹੋਰ ਬੋਰਡ ਲੱਗਣਗੇ ਰਵਿੰਦਰ ਜੀ।
ਜੀ
ਇਹਦੇ ਵਿੱਚ ਨਾ ਜੇ ਇਹੀ ਹਾਲਾਤ ਰਹੇ ਰਵਿੰਦਰ ਜੀ, ਸਰਕਾਰ ਪਿੱਛੇ ਰਹਿ ਜੂਗੀ, ਸਰਕਾਰ ਨੂੰ ਨਾ ਕਲੈਰੀਫਿਕੇਸ਼ਨ ਦੇਣੀ ਔਖੀ ਹੋ ਜੂ ਆਉਣ ਵਾਲੇ ਦਿਨਾਂ ਦੇ ਵਿੱਚ। ਜਿੰਨੇ ਜ਼ਿਆਦਾ ਸਵਾਲ ਪਿਛਲੇ ਕੁਝ ਕੁ ਦਿਨਾਂ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਖੜੇ ਹੋ ਗਏ ਜੀ, ਸਰਕਾਰ ਜੇ ਇਸੇ ਤਰੀਕੇ ਨਾਲ ਹੀ ਆਪਣੇ ਲੈਵਲ ਤੇ ਆਪਦੀ ਪਾਲਿਸੀ ਨੂੰ ਜਾਇਜ਼ ਠਹਿਰਾਉਣ ਲਈ ਕੁਝ ਕੁ ਕਿਸਾਨਾਂ ਰਾਹੀਂ ਕੋਸ਼ਿਸ਼ ਕਰਦੀ ਰਹੀ, ਤਾਂ ਇਹ ਫਿਰ ਜਿਹੜਾ ਮਸਲਾ ਹੈ ਰਵਿੰਦਰ ਜੀ ਹੋਰ ਉਲਝੇਗਾ ਆਉਣ ਵਾਲੇ ਦਿਨਾਂ ਦੇ ਵਿੱਚ।
ਜੀ ਹੂੰ ਜੀ
ਜੇ ਸਰਕਾਰ ਕਹਿੰਦੀ ਹੈ, ਸਰਕਾਰ ਦੇ ਅਫਸਰ ਜਿਹੜੇ ਉਹਨਾਂ ਨੂੰ ਇਸ ਚੀਜ਼ ਤੇ ਵਿਸ਼ਵਾਸ ਹੈ, ਮੰਤਰੀਆਂ ਨੂੰ ਵਿਸ਼ਵਾਸ ਹੈ ਵੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਅਸੀਂ ਲੈ ਕੇ ਆਏ ਹਾਂ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਹੈ, ਤਾਂ ਉਹਨਾਂ ਨੂੰ ਰਵਿੰਦਰ ਜੀ ਜ਼ਿਲ੍ਹਾ ਵਾਈਜ਼, ਕੋਈ ਤਹਿਸੀਲ ਵਾਈਜ਼ ਕੋਈ ਇਕੱਠ ਰੱਖਣੇ ਚਾਹੀਦੇ ਨੇ ਜੀ।
ਜੀ ਬਿਲਕੁਲ ਜੀ
ਉੱਥੇ ਜਾ ਕੇ ਕਿਸਾਨਾਂ ਨੂੰ ਸਮਝਾਉਣਾ ਚਾਹੀਦਾ ਵੀ ਆਹ ਦੇਖੋ ਵੀ ਜਿਹੜੇ ਸਾਡੇ ਰਾਜਨੀਤਿਕ ਵਿਰੋਧੀ ਨੇ ਵੀ ਉਹ ਤੁਹਾਨੂੰ ਗਲਤ ਦੱਸ ਰਹੇ ਨੇ, ਅਸਲੀ ਪਾਲਿਸੀ ਤਾਂ ਇਹ ਹੈ, ਇਹ ਪਾਲਿਸੀ ਹੈ, ਤੁਹਾਨੂੰ ਇਹ ਫਾਇਦੇ ਹੋਣਗੇ ਇਹਦੇ ਜੀ।
ਜੀ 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 ਇੱਕ ਸ਼ਰਮਾ ਜੀ, ਮਾਲਵਿੰਦਰ ਕੰਗ ਸਾਹਿਬ ਦਾ ਬੜਾ ਚਰਚਾ ਦੇ ਵਿੱਚ ਆ, ਕੋਈ ਉਹਨਾਂ ਨੇ ਸੰਦੇਸ਼ ਭੇਜਿਆ ਸੀਗਾ, ਬਾਅਦ ਚ ਡਿਲੀਟ ਕਰਤਾ, ਉਹ ਦੱਸਿਓ ਕੀ ਹੈ ਜੀ?
ਰਵਿੰਦਰ ਜੀ, ਉਹਨਾਂ ਨੇ ਨਾ ਇੱਕ ਕੱਲ ਟਵੀਟ ਕੀਤਾ ਸੀਗਾ ਵੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਇਹਦੇ ਉੱਤੇ ਸਾਨੂੰ ਕਿਸਾਨਾਂ ਦੀ ਮਤਲਬ ਕਿ ਗੱਲਬਾਤ ਸੁਣ ਕੇ ਫੇਰ ਹੀ ਅੱਗੇ ਵਧਣਾ ਚਾਹੀਦਾ ਜੀ। ਤੇ ਜਦੋਂ ਉਹਨਾਂ ਨੇ ਇਹ ਟਵੀਟ ਕੀਤਾ ਰਵਿੰਦਰ ਜੀ ਐਕਸ ਤੇ, ਮਤਲਬ ਕਿ ਜਿਹੜੀ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਹੈ ਉਹਦੇ ਤੇ ਆਪਣਾ ਮੈਸੇਜ ਪਾਇਆ ਜੀ, ਤਾਂ ਆਪੋਜੀਸ਼ਨ ਦੇ ਕਈ ਲੀਡਰਾਂ ਨੇ ਉਹਨਾਂ ਦੀ ਬੜੀ ਪ੍ਰੇਜ਼ ਕੀਤੀ ਵੀ ਚਲੋ ਭਾਈ ਆਮ ਆਦਮੀ ਪਾਰਟੀ ਦੇ ਵਿੱਚੋਂ ਕੋਈ ਤਾਂ ਇਸ ਤਰ੍ਹਾਂ ਦਾ ਚੋਬਰ ਮੂਹਰੇ ਆਇਆ ਜਿਹਨੇ ਕਿਸਾਨੀ ਦੀ ਗੱਲ ਕੀਤੀ।
ਜੀ,
ਸੁਖਪਾਲ ਸਿੰਘ ਖਹਿਰਾ ਨੇ ਵੀ ਕਿਹਾ ਵੀ ਮਾਲਵਿੰਦਰ ਕੰਗ ਚਲੋ ਕੋਈ ਗੱਲ ਨਹੀਂ, ਤੁਸੀਂ ਲੇਟ ਆਏ, ਚਲੋ ਤੁਸੀਂ ਕਹਿ ਤਾ ਜੋ ਕਹਿਣਾ ਸੀਗਾ ਵੀ ਚੰਗੀ ਗੱਲ ਹੈ, ਤੁਸੀਂ ਕਿਸਾਨੀ ਨਾਲ ਖੜੇ ਹੋ।
ਜੀ।
ਹੋਰ ਬੜੇ ਲੀਡਰਾਂ ਨੇ ਰਵਿੰਦਰ ਜੀ ਉਹਨਾਂ ਤੋਂ ਪ੍ਰੇਜ਼ ਕੀਤਾ, ਪਰ ਉਹ ਅੱਜ ਸਵੇਰੇ ਜੀ ਉਹ ਜਿਹੜਾ ਮੈਸੇਜ ਸੀ ਉਹ ਡਿਲੀਟ ਹੋ ਗਿਆ ਜੀ ਉਹਨਾਂ ਦੇ ਹੈਂਡਲ ਤੋਂ। ਉਹ ਜਿਹੜਾ ਐਕਸ ਤੇ ਉਹਨਾਂ ਦਾ ਮੈਸੇਜ ਸੀਗਾ ਜੀ ਉਹ ਡਿਲੀਟ ਹੋ ਗਿਆ, ਕਿਹਨੇ ਕਰਤਾ, ਕਿਵੇਂ ਹੋ ਗਿਆ ਜੀ, ਉਹ ਹੁਣ ਉਹਦੇ ਤੇ ਸਿਆਸਤ ਬਹੁਤ ਭੱਗ ਗਈ Punjab ਦੀ ਜੀ।
ਅੱਛਾ
ਹੁਣ ਬੀਜੇਪੀ ਦੇ ਲੀਡਰ, ਕਾਂਗਰਸ ਦੇ ਲੀਡਰ, ਅਕਾਲੀ ਦਲ ਦੇ ਲੀਡਰ ਹੁਣ ਕੰਗ ਸਾਹਿਬ ਦੇ ਮਗਰ ਪਏ ਹੋਏ ਨੇ ਵੀ ਤੁਸੀਂ ਇਹ ਜਿਹੜਾ ਮਤਲਬ ਕਿ ਮੈਸੇਜ ਹੈ ਇਹ ਕਿਹਦੇ ਕਹਿਣ ਤੇ ਡਿਲੀਟ ਕੀਤਾ ਜੀ।
ਜੀ
ਤੇ ਜਿਵੇਂ ਖਹਿਰਾ ਸਾਹਿਬ ਦੋਸ਼ ਲਾ ਰਹੇ ਨੇ ਵੀ ਇਹ ਜਿਹੜਾ ਡਿਲੀਟ ਕੀਤਾ ਉਹਨਾਂ ਨੇ ਉਹ ਦਿੱਲੀ ਵਾਲਿਆਂ ਦੇ ਪ੍ਰੈਸ਼ਰ ਥੱਲੇ ਕੀਤਾ, ਕੰਗ ਸਾਹਿਬ ਨੇ ਡਿਲੀਟ ਕੀਤਾ ਜੀ।
ਜੀ
ਇਹ ਮੈਨੂੰ ਲੱਗਦਾ ਵੀ ਇੱਕ ਮੈਸੇਜ ਨੂੰ ਲੈ ਕੇ ਪਹਿਲੀ ਵਾਰੀ ਇੰਨਾ ਰੌਲਾ ਪਿਆ ਰਵਿੰਦਰ ਜੀ। ਨਹੀਂ ਜਿਹੜੇ ਲੀਡਰ ਨੇ ਉਹ ਦਿਨ ਚ ਪੰਜ ਸੱਤ ਪੰਜ ਸੱਤ ਮੈਸੇਜ ਪਾ ਦਿੰਦੇ ਹੁੰਦੇ ਨੇ ਐਕਸ ਦੇ ਉੱਤੇ ਜੀ, ਚਲੋ ਲੋਕ ਆਪਦੇ ਰਿਐਕਸ਼ਨ ਦੇ ਦਿੰਦੇ ਹੁੰਦੇ ਨੇ ਜੀ।
ਹੂੰ
ਤੇ ਕੰਗ ਸਾਹਿਬ ਦੇ ਇੱਕੋ ਮੈਸੇਜ ਨੇ ਪਹਿਲਾਂ ਉਹਨਾਂ ਲਈ ਇੰਨੀ ਜ਼ਿਆਦਾ ਪ੍ਰੇਜ਼ ਇਕੱਠੀ ਕੀਤੀ ਸੀ, ਲੋਕਾਂ ਨੇ ਉਹਨਾਂ ਨੂੰ ਬਹੁਤ ਸਰਾਹਿਆ ਵੀ ਚਲੋ ਜੀ ਕਿਸਾਨੀ ਨਾਲ ਖੜ ਗਏ ਜੀ, ਬਹੁਤ ਚੰਗੀ ਗੱਲ ਹੈ।
ਜੀ ਜੀ
ਤੇ ਉਹ ਜਦੋਂ ਦਾ ਹੁਣ ਉਹ ਜਿਹੜਾ ਮੈਸੇਜ ਸੀ ਉਹਨਾਂ ਦਾ ਡਿਲੀਟ ਹੋਇਆ ਜੀ, ਉਦੋਂ ਬਾਅਦ ਸਾਰੇ ਜਿਹੜੇ ਲੀਡਰ ਨੇ ਉਹਨਾਂ ਦੇ ਮਗਰ ਪਏ ਪਏ ਨੇ ਜੀ, ਸਾਰੇ ਉਹਨਾਂ ਨੂੰ ਕਹਿ ਰਹੇ ਨੇ ਵੀ ਦੱਸੋ ਕਿਹਦੇ ਕਹਿਣ ਤੇ ਤੁਸੀਂ ਮੈਸੇਜ ਡਿਲੀਟ ਕੀਤਾ ਹੈ।
ਕੰਗ ਸਾਹਿਬ ਬਾਰੇ ਸ਼ਰਮਾ ਜੀ, ਕੰਗ ਸਾਹਿਬ ਬਾਰੇ ਇਹ ਵੀ ਮੰਨਿਆ ਜਾਂਦਾ ਕਿਉਂਕਿ ਬੀਜੇਪੀ ਤੋਂ ਵੀ ਇਸੇ ਕਰਕੇ ਵੱਖ ਹੋਈ ਸੀ ਕਿ ਕਿਸਾਨਾਂ ਦੇ ਹੱਕ ਦੀ ਆਵਾਜ਼ ਉਸ ਵੇਲੇ ਚੱਕਦੇ ਸੀ ਇਹ, ਉਦੋਂ ਇਹਨਾਂ ਨੇ ਬੀਜੇਪੀ ਤੋਂ ਅਸਤੀਫਾ ਦਿੱਤਾ ਸੀ ਪਹਿਲਾਂ, ਮੇਰੇ ਖਿਆਲ ਬੀਜੇਪੀ ਤੋਂ ਆਏ ਨੇ ਇਹ।
ਤੇ ਹੁਣ ਜਦੋਂ ਆਮ ਆਦਮੀ ਪਾਰਟੀ 'ਚ ਆਏ ਤੇ ਉੱਥੇ ਵੀ ਇਹਨਾਂ ਨੇ ਚਰਚਾ ਛੇੜਤੀ ਕਿਸਾਨਾਂ ਦੇ ਹੱਕ 'ਚ, ਤੇ ਜੇ ਉਹਨਾਂ ਨੇ ਮੈਸੇਜ ਡਿਲੀਟ ਕੀਤਾ, ਡੈਫੀਨੇਟਲੀ ਜੀ ਉਹ ਜਾਂ ਤਾਂ ਪਾਰਟੀ ਦਾ ਹੁਕਮ ਆਇਆ ਹੋਊਗਾ ਕਿ ਭਾਈ ਇਹਨੂੰ ਡਿਲੀਟ ਕਰੋ, ਜਾਂ ਸਰਕਾਰੀ ਹੁਕਮ ਆਇਆ ਹੋਊਗਾ ਕਿ ਡਿਲੀਟ ਕਰੋ, ਅਸੀਂ ਤਾਂ ਇੰਨਾ ਜ਼ੋਰ ਲਾਇਆ ਹੋਇਆ ਸਾਰੇ ਪਾਸੇ ਕਿ ਅਸੀਂ ਕਿਸੇ ਤਰੀਕੇ ਨਾਲ ਕਿਸਾਨਾਂ ਨੂੰ ਮਨਾ ਲਈਏ ਤੇ ਤੁਸੀਂ ਆਪ ਹੀ ਆਪਣੀ ਪਾਰਟੀ ਦਾ ਵਿਰੋਧ ਕਰਨ ਲੱਗ ਗਏ। ਇਹਦੇ ਤੇ ਕਿਸੇ ਨੇ ਸਵਾਲ ਵੀ ਉਹਨਾਂ ਨੂੰ ਕੀਤਾ ਹੀ ਹੋਊਗਾ ਜੀ ਕਿ ਭਾਈ ਕਿੱਥੋਂ ਇਹ ਤੁਹਾਨੂੰ ਸੰਦੇਸ਼ ਕਿੱਥੋਂ ਆਇਆ ਹੈ? ਜੀ
ਨਹੀਂ ਅਰਵਿੰਦਰ ਜੀ, ਇਹਦੇ ਨਾਲ ਇਹਦੇ ਨਾਲ ਇੱਕ ਮੈਸੇਜ ਹੋਰ ਹੈ, ਜੇਕਰ ਤੁਸੀਂ ਇਹਨੂੰ ਧਿਆਨ ਨਾਲ ਦੇਖੋ ਨਾ ਜੀ, ਇਹ ਪਹਿਲਾ ਇੱਕ ਮੈਸੇਜ ਸੀਗਾ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਤੋਂ ਬਾਅਦ ਜਿਹੜਾ ਸਾਹਮਣੇ ਆਇਆ ਸੀਗਾ, ਜਿਹਦੇ ਚ ਉਹਨਾਂ ਨੇ ਕਿਹਾ ਵੀ ਸਾਨੂੰ ਕਿਸਾਨਾਂ ਨੂੰ ਨਾਲ ਲੈ ਕੇ ਹੀ ਅੱਗੇ ਚੱਲਣਾ ਚਾਹੀਦਾ ਹੈ।
ਜੀ ਜੀ
ਇਹਦੇ ਤੋਂ ਅਰਵਿੰਦਰ ਜੀ ਇੱਕ ਗੱਲ ਤਾਂ ਕਲੀਅਰ ਹੋ ਗਈ ਨਾ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਐਮ ਐਲ ਏ ਨੇ, ਜਿਹੜੇ ਮੰਤਰੀ ਨੇ, ਉਹਨਾਂ ਦੇ ਵਿੱਚ ਇੱਕ ਗਰੁੱਪ ਐਸਾ ਵੀ ਹੈ, ਇੱਕ ਧੜਾ ਐਸਾ ਵੀ ਹੈ ਜਿਹੜਾ ਸਮਝ ਰਿਹਾ ਇਸ ਗੱਲ ਨੂੰ ਵੀ ਇਹ ਜਿਹੜਾ ਕਿਸਾਨਾਂ ਦਾ ਜਿਹੜਾ ਸੰਘਰਸ਼ ਹੈ, ਜਿਹੜਾ ਕਿਸਾਨ ਆਮ ਆਦਮੀ ਪਾਰਟੀ ਦਾ ਵਿਰੋਧ ਕਰ ਰਹੇ ਨੇ, ਵੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਿੱਖਾ ਹੋਊਗਾ, ਵੀ ਇਹ ਉਹਨਾਂ ਲਈ ਬਹੁਤ ਵੱਡੀ ਸਮੱਸਿਆ ਬਣੂਗਾ ਆਉਣ ਵਾਲੇ ਦਿਨਾਂ ਦੇ ਵਿੱਚ।
ਜੀ ਜੀ ਜੀ
ਤੇ ਇਹ ਜਿਹੜਾ ਹੁਣ ਕੰਗ ਸਾਹਿਬ ਦਾ ਜਿਹੜਾ ਪਹਿਲਾਂ ਆਇਆ ਸੀ ਮੈਸੇਜ ਐਕਸ ਦੇ ਉੱਤੇ, ਬਾਅਦ ਦੇ ਵਿੱਚ ਇਹ ਡਿਲੀਟ ਹੋ ਗਿਆ ਜੀ। ਇੱਕ ਤਾਂ ਅਰਵਿੰਦਰ ਜੀ ਇਹਨੇ ਇਹ ਗੱਲ ਕਲੀਅਰ ਕਰਤੀ ਵੀ ਆਮ ਆਦਮੀ ਪਾਰਟੀ ਦੇ ਵਿੱਚ ਵੀ ਲੀਡਰ ਇਸ ਸਮੇਂ ਸੋਚ ਰਹੇ ਨੇ, ਉਹਨਾਂ ਦੇ ਦਿਮਾਗ ਚੱਲ ਰਹੇ ਨੇ, ਉਹਨਾਂ ਦੇ ਦਿਮਾਗ ਬੰਦ ਨਹੀਂ ਹੋਏ। ਜਿਵੇਂ ਪਹਿਲਾਂ ਪਹਿਲਾਂ ਵਿਰੋਧੀ ਦਲ ਵਾਲੇ ਕਹਿੰਦੇ ਸੀ ਜੀ ਨਹੀਂ ਜੀ ਇਹਨਾਂ ਦੇ ਦਿਮਾਗ ਨਹੀਂ ਚੱਲ ਰਹੇ, ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਗਰਾਊਂਡ ਤੇ ਕੀ ਹੋ ਰਿਹਾ ਹੈ। ਕੰਗ ਸਾਹਿਬ ਦੇ ਮੈਸੇਜ ਨਾਲ ਇਹ ਗੱਲ ਤਾਂ ਅਰਵਿੰਦਰ ਜੀ ਕਲੀਅਰ ਹੋ ਗਈ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਉਹਨਾਂ ਨੂੰ ਇਹ ਸਾਰੀ ਗੱਲ ਦਾ ਪਤਾ ਵੀ ਗਰਾਊਂਡ ਤੇ ਹੋ ਕੀ ਰਿਹਾ ਹੈ, ਕਿਸਾਨ ਉਹਨਾਂ ਦੀ ਸਰਕਾਰ ਬਾਰੇ ਕੀ ਸੋਚ ਰਹੇ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ।
ਬਿਲਕੁਲ ਸ਼ਰਮਾ ਜੀ, ਬਿਲਕੁਲ ਕੋਈ ਸ਼ੱਕ ਨਹੀਂ ਜੀ, ਕੋਈ ਸ਼ੱਕ ਨਹੀਂ ਜੀ।
ਤੇ ਦੂਸਰਾ ਅਰਵਿੰਦਰ ਜੀ, ਜਿਹੜਾ ਹੁਣ ਇਹ ਮੈਸੇਜ ਡਿਲੀਟ ਹੋਇਆ ਹੈ, ਇਸ ਨੂੰ ਲੈ ਕੇ ਇਹ ਗੱਲ ਵੀ ਹੁਣ ਕਿਤੇ ਨਾ ਕਿਤੇ ਕਲੀਅਰ ਹੋ ਗਈ ਵੀ ਇਹ ਮੈਸੇਜ ਉਹ ਬੰਦਾ ਤਾਂ ਡਿਲੀਟ ਕਰੂਗਾ ਨਹੀਂ ਅਰਵਿੰਦਰ ਜੀ ਜਿਹੜੇ ਬੰਦੇ ਨੇ ਮੈਸੇਜ ਪਾਇਆ ਹੈ।
ਜੀ ਸੋ ਜੀ
ਮੰਨ ਲਓ ਕੰਗ ਸਾਹਿਬ ਨੇ ਇਹ ਮੈਸੇਜ ਪਾਇਆ ਸੀਗਾ, ਕੰਗ ਸਾਹਿਬ ਫੇਰ ਵੀ ਮੈਂਬਰ ਪਾਰਲੀਮੈਂਟ ਨੇ, ਸੁਲਝੇ ਹੋਏ ਬੰਦੇ ਨੇ, ਸੋਚ ਸਮਝ ਕੇ ਮੈਸੇਜ ਪਾਇਆ ਹੋਣਾ ਉਹਨਾਂ ਨੇ।
ਜੀ ਜੀ ਜੀ
ਤੇ ਹੁਣ ਇਹ ਮੈਸੇਜ ਫਿਰ ਡਿਲੀਟ ਕਿਹਨੇ ਕਰਿਆ ਜੀ? ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਨਾ ਜੀ, ਜੇ ਇਹ ਮੈਸੇਜ ਕੰਗ ਸਾਹਿਬ ਨੇ ਡਿਲੀਟ ਕੀਤਾ ਹੈ।
ਜੀ ਬਿਲਕੁਲ ਸ਼ਰਮਾ ਜੀ, ਇਹ ਸਵਾਲ ਇਹ ਸਵਾਲ ਇਦਾਂ ਹੀ ਚੱਲ ਰਿਹਾ, ਪਰ ਸਮੇਂ ਦੀ ਨਾ ਆਪਣੀ ਸੀਮਾ ਥੋੜੀ ਵੱਧ ਗਈ ਆ, ਆਪਾਂ ਲੰਮੀ ਖਿੱਚ ਲਈਏ ਥੋੜਾ, ਇੱਕ ਲਾਈਨ 'ਚ ਆਪਾਂ ਸਮਾਪਤੀ ਕਰੀਏ ਜੀ ਹੁਣ। ਜੀ
ਇਹ ਅਰਵਿੰਦਰ ਜੀ ਇਹ ਇਹ ਨਾ ਹੁਣ ਪੰਜਾਬ ਦੇ ਲੋਕਾਂ ਨੂੰ ਮੈਨੂੰ ਲੱਗਦਾ ਵੀ ਕੰਗ ਸਾਹਿਬ ਨੂੰ ਥੋੜਾ ਮੋਟਾ ਜਾਂ ਕਿਸੇ ਹੋਰ ਲੀਡਰ ਨੂੰ ਆ ਕੇ ਦੱਸਣਾ ਚਾਹੀਦਾ ਵੀ ਇਹ ਮੈਸੇਜ ਪਾਉਣ ਦਾ ਪਰਪਸ ਕੀ ਸੀਗਾ ਤੇ ਮੈਸੇਜ ਡਿਲੀਟ ਕਰਨ ਦੇ ਕੀ ਕਾਰਨ ਨੇ ਜੀ, ਕਿਉਂਕਿ ਸਾਰੀ ਜਿਹੜੀ ਵਿਰੋਧੀ ਧਿਰ ਹੈ, ਸਾਰੇ ਕਿਸਾਨ ਨੇ, ਉਹ ਇਸ ਚੀਜ਼ ਦਾ ਜਵਾਬ ਮੰਗ ਰਹੇ ਨੇ।
ਜੀ ਜੀ ਬਿਲਕੁਲ ਸ਼ਰਮਾ ਜੀ, ਜੀ ਸ਼ਰਮਾ ਜੀ, ਬਹੁਤ ਧੰਨਵਾਦ ਜੀ। ਸੋ ਕੱਲ ਨੂੰ ਫੇਰ ਇਸੇ ਪ੍ਰੋਗਰਾਮ ਦੇ ਵਿੱਚ ਮਿਲਦੇ ਹਾਂ। ਦਰਸ਼ਕਾਂ ਦਾ ਵੀ ਬਹੁਤ ਧੰਨਵਾਦ ਤੇ ਸ਼ਰਮਾ ਜੀ ਤੁਹਾਡਾ ਵੀ ਬਹੁਤ ਧੰਨਵਾਦ, ਤੇ ਸਿਹਤ ਆਪਣੀ ਕਾਇਮ ਰੱਖਿਓ ਹੁਣ।
ਮਿਹਰਬਾਨੀ ਰਵਿੰਦਰ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।